Sat Sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਕਰਾਂਗੇ ਦੋਸਤੋ ਅੱਜ ਅਮਰ ਸਿੰਘ ਚਮਕੀਲੇ ਦੀ ਮੌਤ ਦੇ ਬਾਰੇ, ਕਿੱਦਾਂ ਉਹਦਾ ਕਤਲ ਹੁੰਦਾ ਤੇ ਹੋਰ ਵੀ ਬੜੀਆਂ ਦਿਲਚਸਪ ਗੱਲਾਂ ਤੁਹਾਨੂੰ ਦੱਸਾਂਗੇ ਚਮਕੀਲੇ ਦੇ ਬਾਰੇ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਚਮਕੀਲੇ ਦਾ ਛੋਟਾ ਮੁੰਡਾ ਜਿਹੜਾ ਇਹ ਸਵਾ ਮਹੀਨੇ ਦਾ ਹੋ ਗਿਆ ਸੀਗਾ ਉਦੋਂ। ਚਮਕੀਲਾ ਅਮਰਜੋਤ ਨੂੰ ਫਰੀਦਕੋਟ ਤੋਂ ਲੈਣ ਗਿਆ ਤਾਂ ਅਮਰਜੋਤ ਕਹਿੰਦੀ ਕਿ ਅਜੇ ਉਹਦੀ ਤਬੀਅਤ ਠੀਕ ਨਹੀਂ, ਇਸ ਲਈ ਉਹ ਕੁਝ ਦਿਨ ਠਹਿਰ ਕੇ ਆਊਗੀ। ਤਾਂ ਅਗਲੇ ਦਿਨ ਚਮਕੀਲਾ ਹਰਨੀਤ ਨੀਤੂ ਨਾਲ ਪ੍ਰੋਗਰਾਮ ਲਾਉਣ ਗਿਆ ਹੋਇਆ ਤਾਂ ਪਿੱਛੋਂ ਬੱਸ ਫੜ ਕੇ ਅਮਰਜੋਤ ਫਰੀਦਕੋਟ ਤੋਂ ਲੁਧਿਆਣੇ ਆ ਗਈ ਸੀ। ਤਾਂ ਅੱਡੇ ਤੋਂ ਰਿਕਸ਼ਾ ਲੈ ਕੇ ਉਹ ਚਮਕੀਲੇ ਦੇ ਦਫ਼ਤਰ ਮੂਹਰੇ ਬਾਬੇ ਲਾਲ ਦੀ ਚਾਹ ਵਾਲੀ ਦੁਕਾਨ ਤੇ ਉਤਰ ਗਈ। ਦਫ਼ਤਰ 'ਚ ਕਲਰਕ ਕੁਲਵਿੰਦਰ ਕੁੱਕੀ ਸੀ। ਉਹਨੇ ਅਮਰਜੋਤ ਨੂੰ ਅਸ਼ੋਕੀ ਆਟੋ ਵਾਲੇ ਦੇ ਆਟੋ 'ਚ ਜਮਾਲਪੁਰ ਭੇਜਤਾ ਪਿੰਡ। ਘਰੇ ਜਾ ਕੇ ਜਦੋਂ ਅਮਰਜੋਤ ਨੇ ਹਰਨੀਤ ਨੀਤੂ ਦੇ ਕੱਪੜੇ ਆਪਣੇ ਬੈੱਡਰੂਮ 'ਚ ਖਿਲਰੇ ਪਏ ਦੇਖੇ ਤਾਂ ਉਹਨੂੰ ਅੱਗ ਲੱਗ ਗਈ। ਉਹ ਘੰਟੇ ਕੁ ਬਾਅਦ ਆਟੋ ਵਾਲੇ ਚਾਚੇ ਦਾ ਆਟੋ ਲੈ ਕੇ ਦਫ਼ਤਰ ਆ ਗਈ ਤਾਂ ਕੁੱਕੀ ਮੂਹਰੇ ਮੇਜ਼ ਉੱਪਰ ਨੀਤੂ ਦੇ ਕੱਪੜੇ ਸਿੱਟ ਕੇ ਅਮਰਜੋਤ ਬੜਾ ਭੜਕੀ ਉਹਦੇ ਉੱਪਰ। ਉਹ ਕੱਪੜੇ ਚੱਕ ਲਏ ਸੀ ਨਾਲ ਹੀ। ਉਹ ਕਹਿੰਦੀ ਆ ਮੇਰੇ ਮਗਰੋਂ ਕੀ ਕੰਜਰਖਾਨਾ ਹੁੰਦਾ ਸੀ, ਕਿਹਦੇ ਆ ਲੀੜੇ? ਤਾਂ ਕੁੱਕੀ ਸੀ ਜਿਹੜਾ ਕਲਰਕ, ਇਹ ਸਾਰਾ ਕੁਝ ਜਾਣਦਾ ਹੋਇਆ ਵੀ ਅਣਜਾਣ ਬਣ ਗਿਆ। ਉਹਨੇ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦਿੱਤਾ। ਲੀੜੇ ਤਾਂ ਜੀ ਨੀਤੂ ਦੇ ਲੱਗਦੇ ਆ, ਪਰ ਮੈਨੂੰ ਕੀ ਪਤਾ, ਮੈਂ ਤਾਂ ਇੱਥੇ ਦਫ਼ਤਰ ਵਿੱਚ ਹੀ ਹੁੰਨਾ, ਮੈਨੂੰ ਕੀ ਪਤਾ ਘਰੇ ਕੀ ਹੁੰਦਾ ਜੀ। ਤਾਂ ਅਮਰਜੋਤ ਪ੍ਰੋਗਰਾਮਾਂ ਵਾਲੀ ਸਾਰੀ ਡਾਇਰੀ ਦੇਖ ਕੇ ਗਾਲਾਂ ਕੱਢਦੀ ਵਾਪਸ ਜਮਾਲਪੁਰ ਚਲੇ ਗਈ। ਸ਼ਾਮ ਨੂੰ ਚਮਕੀਲਾ ਪ੍ਰੋਗਰਾਮ ਕਰਕੇ ਦਫ਼ਤਰ ਆਇਆ ਤਾਂ ਕੁੱਕੀ ਨੇ ਉਹਨੂੰ ਆਉਂਦੇ ਨੂੰ ਪਾਸੇ ਲਿਜਾ ਕੇ ਅਮਰਜੋਤ ਦੇ ਗੁੱਸੇ ਵਾਲੀ ਸਾਰੀ ਕਹਾਣੀ ਦੱਸੀ। ਚਮਕੀਲੇ ਨੇ ਸਾਜੀਆਂ ਨੂੰ ਪੈਸੇ ਦੇ ਕੇ ਤੋਰਿਆ ਤੇ ਕਾਰ 'ਚ ਬੈਠੀ ਨੀਤੂ ਨੂੰ ਦਫ਼ਤਰ 'ਚ ਬੁਲਾ ਕੇ ਦਫ਼ਤਰ ਦਾ ਅੰਦਰੋਂ ਕੁੰਡਾ ਲਾ ਲਿਆ। ਚਮਕੀਲੇ ਨੇ ਬੜੇ ਪਿਆਰ, ਠਰਮੇ ਤੇ ਸਲੀਕੇ ਨਾਲ ਨੀਤੂ ਨੂੰ ਸਾਰੀ ਗੱਲ ਸਮਝਾ ਕੇ ਮਾਫੀ ਮੰਗੀ ਸੀ। ਉਹ ਕਹਿੰਦਾ ਦੇਖ ਨੀਤੂ, ਹੁਣ ਬੱਬੀ ਆ ਗਈ ਹੈ, ਮੈਨੂੰ ਮਜਬੂਰਨ ਤੈਨੂੰ ਜਵਾਬ ਦੇਣਾ ਪੈ ਰਿਹਾ, ਪਰ ਜਦੋਂ ਵੀ ਵਾਹ ਲੱਗਿਆ ਕਰੂ ਮੈਂ ਤੈਨੂੰ ਪ੍ਰੋਗਰਾਮ ਤੇ ਨਾਲ ਲੈ ਕੇ ਜਾਇਆ ਕਰੂੰਗਾ। ਮੈਂ ਤੇਰੇ ਨਾਲ ਰਿਕਾਰਡਿੰਗ ਵੀ ਜ਼ਰੂਰ ਛੇਤੀ ਕਰਾਊਂਗਾ। ਮੈਨੂੰ ਆਪਣੇ ਸਾਰੇ ਵਾਅਦੇ ਯਾਦ ਆ ਤੇ ਮੈਂ ਇੱਕ ਵੀ ਕਾਲ ਨਹੀਂ ਮੁੱਕਰਦਾ। ਤਾਂ ਕੁਝ ਦੇਰ ਬਾਅਦ ਜਦੋਂ ਨੀਤੂ ਦਫ਼ਤਰ ਚੋਂ ਬਾਹਰ ਨਿਕਲੀ ਤਾਂ ਰੋਣ ਕਰਕੇ ਉਹਦੀਆਂ ਅੱਖਾਂ ਸੁੱਜੀਆਂ ਹੋਈਆਂ ਸੀ। ਚਮਕੀਲੇ ਦੀਆਂ ਵੀ ਭੂਰੀਆਂ ਅੱਖਾਂ ਵੀ ਲਾਲ ਸੁਰਖ ਹੋਈਆਂ ਪਈਆਂ ਸੀਗੀਆਂ। ਚਮਕੀਲੇ ਨੇ ਆਪਣੇ ਡਰਾਈਵਰ ਦੇ ਨਾਲ ਨੀਤੂ ਨੂੰ ਉਹਦੇ ਘਰੇ ਭੇਜ ਕੇ ਕੁੱਕੀ ਤੋਂ ਸ਼ਰਾਬ ਦੀ ਬੋਤਲ ਮੰਗਵਾ ਲਈ। ਰਾਤ ਦੇਰ ਤੱਕ ਉਹ ਸ਼ਰਾਬ ਪੀਂਦੇ ਰਹੇ। ਚਮਕੀਲਾ ਘਰ ਜਾਣ ਤੋਂ ਡਰਦਾ ਅੱਧੀ ਰਾਤ ਤੱਕ ਸ਼ਰਾਬ ਦੀ ਇੱਕ ਹੋਰ ਬੋਤਲ ਲੈ ਕੇ ਸ਼ਹਿਰ ਦੀਆਂ ਸੜਕਾਂ ਉੱਪਰ ਗੇੜੇ ਕੱਢਦਾ ਰਿਹਾ। ਤੜਕੇ ਘਰੇ ਵੜਦੇ ਦਾ ਚਮਕੀਲੇ ਤੇ ਅਮਰਜੋਤ ਦਾ ਯੁੱਧ ਲੱਗ ਗਿਆ। ਅਗਲੇ ਦਿਨ ਅਮਰਜੋਤ ਨੇ ਆਪਣੇ ਭਰਾ ਪੱਪੂ ਨੂੰ ਬੁਲਾ ਲਿਆ। ਪੱਪੂ ਚਮਕੀਲੇ ਤੇ ਸਾਜੀਆਂ ਨਾਲ ਬੜਾ ਲੜਿਆ। ਤਿੰਨ ਚਾਰ ਦਿਨ ਲੜਾਈ ਝਗੜਾ ਚੱਲਦਾ ਰਹਿਣ ਦੇ ਕਾਰਨ ਗੱਲ ਠੰਡੀ ਪੈ ਗਈ।
ਅਮਰਜੋਤ ਨੇ ਪ੍ਰੋਗਰਾਮਾਂ 'ਤੇ ਜਾਣਾ ਸ਼ੁਰੂ ਕਰਤਾ। ਉਹਨੇ ਦਿਨ ਚਮਕੀਲਾ ਊਸ਼ਾ ਕਿਰਨ ਨੂੰ ਨਾਲ ਲਿਜਾਂਦਾ ਰਿਹਾ। ਤਾਂ ਅਮਰਜੋਤ ਦੀ ਤਬੀਅਤ ਠੀਕ ਨਹੀਂ ਸੀ ਰਹਿੰਦੀ, ਉਹਨੂੰ ਕਈ ਵਾਰ ਬੁਖਾਰ ਵੀ ਚੜ੍ਹ ਜਾਂਦਾ ਤਾ। ਚਮਕੀਲੇ ਨੂੰ ਮਜਬੂਰਨ ਫਿਰ ਨਾਲ ਸਹਾਇਕ ਗਾਇਕਾ ਵਜੋਂ ਊਸ਼ਾ ਕਿਰਨ ਨੂੰ ਨਾਲ ਲਿਜਾਣਾ ਪੈਂਦਾ ਸੀ। ਪਰ ਕਈ ਵਾਰ ਚਮਕੀਲਾ ਅਮਰਜੋਤ ਤੋਂ ਚੋਰੀ ਨੀਤੂ ਨੂੰ ਵੀ ਲੈ ਕੇ ਜਾਂਦਾ ਸੀ। ਚਾਰ ਤਰੀਕ ਨੂੰ ਤਬੀਅਤ ਵਿਗੜੀ ਤੋਂ ਅਮਰਜੋਤ ਨੇ ਊਸ਼ਾ ਕਿਰਨ ਨੂੰ ਸੁਨੇਹਾ ਭੇਜ ਕੇ ਅੱਠ ਤਰੀਕ ਦੇ ਪ੍ਰੋਗਰਾਮ ਲਈ ਕਹਿ ਦਿੱਤਾ। ਪਰ ਚਮਕੀਲੇ ਨੇ ਮਗਰੋਂ ਗਿੱਲ ਨੂੰ ਭੇਜ ਕੇ ਊਸ਼ਾ ਕਿਰਨ ਨੂੰ ਜਵਾਬ ਦੇ ਦਿੱਤਾ ਸੀ ਤੇ ਨੀਤੂ ਨੂੰ ਚੱਲਣ ਲਈ ਕਹਿ ਦਿੱਤਾ। ਤਾਂ ਅਮਰਜੋਤ ਨੂੰ ਚਮਕੀਲੇ ਨੇ ਝੂਠ ਬੋਲਤਾ ਸੀ ਵੀ ਅੱਜ ਮੌਜੀ ਟੱਕਰਿਆ ਸੀ, ਉਹ ਕਹਿੰਦਾ ਸੀ ਕਿ ਊਸ਼ਾ ਤੋਂ ਅੱਠ ਤਰੀਕ ਨੂੰ ਜਾ ਨਹੀਂ ਹੋਣਾ, ਮੈਂ ਨੀਤੂ ਨੂੰ ਕਹਿ ਦਿੱਤਾ, ਫਿਰ ਬਈ ਤੂੰ ਚੱਲੀ ਚੱਲ। ਤਾਂ ਅਮਰਜੋਤ ਨੂੰ ਸਾਰੀ ਕਹਾਣੀ ਸਮਝ ਆਉਂਦਿਆਂ ਦੇਰ ਨਹੀਂ ਸੀ ਲੱਗੀ। ਉਹਨੇ ਮਨ ਵਿੱਚ ਧਾਰ ਲਈ ਸੀ ਕਿ ਜੇ ਊਸ਼ਾ ਕਿਰਨ ਨੂੰ ਛੱਡ ਕੇ ਚਮਕੀਲਾ ਨੀਤੂ ਨੂੰ ਲਿਜਾਣਾ ਚਾਹੁੰਦਾ ਸੀ ਤਾਂ ਤਾਂ ਉਹ ਨੀਤੂ ਨੂੰ ਵੀ ਜਾਣ ਨਹੀਂ ਦਊਗੀ। ਸੱਤ ਮਾਰਚ ਨੂੰ ਉਹਨੇ ਔਖੀ ਸੌਖੀ ਆਪ ਜਾਣ ਦਾ ਫੈਸਲਾ ਕਰ ਲਿਆ। ਚਮਕੀਲੇ ਨੂੰ ਭੇਜ ਦਿੱਤਾ ਕਿ ਉਹ ਨੀਤੂ ਨੂੰ ਜਵਾਬ ਦੇ ਆਵੇ। ਤਾਂ ਚਮਕੀਲਾ ਅਫਸੋਸੇ ਜਿਹੇ ਮਨ ਨਾਲ ਨੀਤੂ ਨੂੰ ਜਵਾਬ ਦੇਣ ਚਲੇ ਗਿਆ। ਤਾਂ ਉੱਥੇ ਨੀਤੂ ਦੇ ਜੀਜੇ ਹਾਕਮ ਬਖਤੜੀ ਵਾਲੇ ਨੇ ਸ਼ਰਾਬ ਦੀ ਬੋਤਲ ਖੋਲ੍ਹ ਲਈ। ਚਮਕੀਲਾ ਬੈਠਾ ਰਾਤ ਨੂੰ ਦੇਰ ਤੱਕ ਪੀਂਦਾ ਰਿਹਾ। ਉਹਦਾ ਨੀਤੂ ਦੇ ਘਰੋਂ ਉੱਠਣ ਨੂੰ ਦਿਲ ਨਹੀਂ ਸੀ ਕਰਦਾ। ਦਸ ਗਿਆਰਾਂ ਵਜੇ ਨੀਤੂ ਚਮਕੀਲੇ ਨਾਲ ਗੱਲਾਂ ਮਾਰ ਕੇ ਸੌਣ ਚਲੀ ਗਈ, ਪਰ ਚਮਕੀਲਾ ਪੀਂਦਾ ਰਿਹਾ। ਬਹੁਤ ਜ਼ਿਆਦਾ ਦਾਰੂ ਪੀਣ ਕਰਕੇ ਨਸ਼ਾ ਨਹੀਂ ਸੀ ਉਹਨੂੰ ਹੋ ਰਿਹਾ, ਤਾਂ ਉਹ ਗੱਲਾਂ ਮਾਰਦਾ ਮਾਰਦਾ ਉਹਦਾ ਨਸ਼ਾ ਉਤਰੀ ਆ ਰਿਹਾ ਸੀ। ਪੌਣੇ ਕੁ ਦੋ ਵਜੇ ਚਮਕੀਲਾ ਉੱਠਿਆ, ਨੀਤੂ ਦੇ ਕਮਰੇ ਮਾ ਜਾ ਕੇ ਨੀਤੂ ਦੇ ਮੰਜੇ 'ਤੇ ਬਹਿ ਗਿਆ। ਨੀਤੂ ਅਰ ਸੁੱਤੀ ਪਈ ਸੀ। ਅਜੇ ਵੀ ਚਮਕੀਲੇ ਨੇ ਉਹਦਾ ਹੱਥ ਫੜ ਕੇ ਖੰਗੂਰਾ ਮਾਰਿਆ ਸੀ। ਕਹਿੰਦਾ, ਚੰਗਾ ਮੈਂ ਚੱਲਿਆ, ਚੰਗਾ ਫਿਰ ਮਿਲਦੇ ਹਾਂ। ਨੀਤੂ ਅੱਖਾਂ ਬੰਦ ਕਰੀ ਪਈ ਉਹ ਬੋਲੀ ਸੀ, ਹੈਂ ਹਰਨੀਤ, ਇੱਕ ਵਾਰ ਕੱਲੀ ਨੂੰ ਲੈ ਜਾ ਕਰੇ ਦੂਰ ਵਾਲਾ ਗਾਣਾ ਤਾਂ ਸੁਣਾ ਦੇ, ਤੇਰੇ ਮੂੰਹੋਂ ਬਹੁਤ ਜੱਚਦਾ। ਚਮਕੀਲੇ ਨੇ ਖਿੱਚ ਕੇ ਨੀਤੂ ਨੂੰ ਹਲੂਣਿਆ। ਨਹੀਂ, ਉਹ ਕਹਿੰਦੀ ਮੈਨੂੰ ਨੀਂਦ ਆਉਂਦੀ ਹੈ, ਫੇਰ ਕਦੇ ਸੁਣ ਲਿਓ। ਤਾਂ ਉਹ ਕਹਿੰਦਾ ਕਿ ਇਹ ਫੇਰ ਨਹੀਂ ਪਤਾ ਕਦ ਆਉਣੀ ਹੈ, ਆਉਣੀ ਵੀ ਹੈ ਜਾਂ ਨਹੀਂ। ਤਾਂ ਉਸ ਤੋਂ ਬਾਅਦ ਉਹ ਕਹਿੰਦੀ ਮੈਂ ਨਹੀਂ, ਮੈਂ ਹੁਣ ਸੁੱਤੀ ਪਈ ਹਾਂ, ਵੀ ਫੇਰ ਸਹੀ। ਚੰਗਾ ਬਈ, ਕਹਿੰਦਾ ਕੀ ਜ਼ੋਰ ਗਰੀਬਾਂ ਦਾ, ਮਾਰੀ ਝਿੜਕ ਸੋਹਣਿਆ, ਮੁੜ ਗਏ। ਮੈਂ ਚੱਲਿਆ, ਕਹਿੰਦਾ ਆਪਣਾ ਖਿਆਲ ਰੱਖੀ, ਜੇ ਜਿਉਂਦੇ ਰਹੇ ਤਾਂ ਮਿਲਾਂਗੇ। ਤਾਂ ਚਮਕੀਲਾ ਉੱਥੋਂ ਚਲੇ ਗਿਆ। ਅੱਠ ਮਾਰਚ ਉੱਨੀ ਸੌ ਅਠਾਸੀ ਦੀ ਸਵੇਰ ਨੂੰ ਅਮਰਜੋਤ ਦਾ ਉੱਠਣ ਨੂੰ ਦਿਲ ਨਾ ਦਿਲ ਨਹੀਂ ਸੀ ਕਰਦਾ, ਪਰ ਉਹ ਜਾਣਦੀ ਸੀ ਕਿ ਉੱਠੇ ਬਿਨਾਂ ਸਰਨਾ ਵੀ ਨਹੀਂ। ਤਿੰਨ ਮਹੀਨੇ ਪਹਿਲਾਂ ਹੋਏ ਜਣੇਪੇ ਤੋਂ ਬਾਅਦ ਉਹ ਠੀਕ ਨਹੀਂ ਸੀ ਰਹਿ ਰਹੀ, ਕਮਜ਼ੋਰੀ ਵੀ ਬੜੀ ਆ ਗਈ ਸੀ ਉਹਦੇ ਸਰੀਰ ਦੇ ਵਿੱਚ, ਇਸ ਲਈ ਪ੍ਰੋਗਰਾਮ ਵੀ ਉਹਨੇ ਬੜੇ ਘੱਟ ਕੀਤੇ ਸੀਗੇ। ਜੇ ਕਿਧਰੇ ਚਮਕੀਲਾ ਨੀਤੂ ਉੱਤੇ ਮਿਹਰਬਾਨ ਨਾ ਹੁੰਦਾ ਤਾਂ ਅੱਜ ਅਮਰਜੋਤ ਨੇ ਨੀਤੂ ਨੂੰ ਭੇਜ ਦੇਣਾ ਤਾਂ। ਤਾਂ ਅਮਰਜੋਤ ਨੂੰ ਤਾਂ ਸਾਜ਼ੀਆਂ ਨੇ ਇੱਥੋਂ ਤੱਕ ਦੱਸਿਆ ਸੀ ਕਿ ਚਮਕੀਲਾ ਨੀਤੂ ਨੂੰ ਅਖਾੜੇ ਦੀ ਪੇਮੈਂਟ ਵੀ ਤਿੰਨ ਸੌ ਦੀ ਬਜਾਏ ਅੱਠ ਸੌ ਦਿੰਦਾ ਹੁੰਦਾ ਸੀ ਤੇ ਨੀਤੂ ਦਿਨ ਰਾਤ ਚਮਕੀਲੇ ਨਾਲ ਰਹਿੰਦੀ ਸੀ। ਤਾਂ ਔਰਤ ਹੋਣ ਕਰਕੇ ਅਮਰਜੋਤ ਨੂੰ ਇੱਕ ਖਤਰੇ ਦੀ ਘੰਟੀ ਲੱਗੀ। ਉਹਨੇ ਬਿਮਾਰ ਹੋਣ ਦੇ ਬਾਵਜੂਦ ਇਹ ਠਾਣ ਲਈ ਸੀ ਕਿ ਉਹ ਔਖੀ ਸੌਖੀ ਆਪ ਜਾਊਗੀ ਤੇ ਨੀਤੂ ਨੂੰ ਨਹੀਂ ਜਾਣ ਦਿੰਦੀ। ਦੂਜੀ ਗੱਲ, ਵਿਆਹ ਵਾਲੀ ਪਾਰਟੀ ਬਲਿਹਾਰ singh ਦਾ ਪੁੱਤਰ ਸਟੀਵਨ ਇਹ ਕੈਨੇਡਾ ਤੋਂ ਆਇਆ ਸੀ। ਅਮਰਜੋਤ ਕੈਨੇਡਾ ਪ੍ਰੋਗਰਾਮ ਕਰ ਆਈ ਹੋਣ ਕਰਕੇ ਜਾਣਦੀ ਸੀ ਕਿ ਲੋਕ ਚਮਕੀਲੇ ਨਾਲ ਸਿਰਫ ਉਹਨੂੰ ਹੀ ਸੁਣਨਾ ਪਸੰਦ ਕਰਦੇ ਸੀ।
ਤਾਂ ਅਮਰਜੋਤ ਸਰੀਰ ਦੀ ਸਾਰੀ ਹਿੰਮਤ ਇਕੱਠੀ ਕਰਕੇ ਉੱਠੀ ਤੇ ਨਹਾ ਕੇ ਤਿਆਰ ਹੋਣ ਲੱਗ ਪਈ। ਖਾਣਾ ਬਣਾਉਣ ਦੀ ਹਿੰਮਤ ਨਾ ਹੋਣ ਕਰਕੇ ਉਹਨੇ ਪੰਜੀਰੀ ਦਾ ਡੱਬਾ ਗੱਡੀ 'ਮਾ ਰੱਖ ਲਿਆ ਤਾਂ ਕਿ ਭੁੱਖ ਲੱਗਣ ਤੇ ਖਾਧਾ ਜਾ ਸਕੇ। ਤਾਂ ਅਮਰ ਸਿੰਘ ਚਮਕੀਲਾ ਪਹਿਲਾਂ ਹੀ ਘਰ ਦੇ ਨਿੱਕੇ ਮੋਟੇ ਕੰਮ ਮੁਕਾ ਕੇ ਤਿਆਰ ਹੋਇਆ। ਡਰਾਈਵਰ ਰਣਜੀਤ ਸਿੰਘ ਨਾਲ ਗੱਡੀ ਕੋਲ ਖੜਾ ਗੱਲਾਂ ਮਾਰ ਰਿਹਾ ਸੀ। ਅਮਰਜੋਤ ਤਿਆਰ ਹੋ ਕੇ ਗੱਡੀ 'ਚ ਬਹਿ ਗਈ ਤੇ ਚਮਕੀਲਾ ਅਜੇ ਬੈਠਣੇ ਲੱਗਾ ਸੀ ਕਿ ਮਲੇਰਕੋਟਲੇ ਤੋਂ ਬਖਸ਼ਾ ਜੁੱਤੀਆਂ ਲੈ ਕੇ ਆ ਗਿਆ। ਚਮਕੀਲਾ ਕਾਰ ਦੀ ਬਾਰੀ ਬੰਦ ਕਰਕੇ ਬਾਹਰੇ ਖੜ ਗਿਆ। ਬਖਸ਼ਾ ਪੰਜਾਬੀ ਜੁੱਤੀਆਂ ਬਹੁਤ ਵਧੀਆ ਬਣਾਉਂਦਾ ਹੁੰਦਾ ਸੀ, ਖਾਸ ਕਰਕੇ ਉਹਦੀਆਂ ਜੁੱਤੀਆਂ ਚਮਕੀਲੇ ਨੂੰ ਬੜੀਆਂ ਪਸੰਦ ਸੀਗੀਆਂ। ਹਰ ਮਹੀਨੇ ਚਮਕੀਲਾ ਉਹ ਤੋਂ ਨਵੀਆਂ ਜੁੱਤੀਆਂ ਮੰਗਵਾਉਂਦਾ ਹੁੰਦਾ ਸੀ। ਤਾਂ ਅਮਰਜੋਤ ਖਿਝ ਗਈ ਸੀ, ਤੁਸੀਂ ਹਮੇਸ਼ਾ ਸਟੇਜ ਤੇ ਤਾਂ ਜੁੱਤੀ ਲਾਹ ਕੇ ਗਾਉਂਦੇ ਹੋ, ਗੱਡੀ ਤੋਂ ਉਤਰ ਕੇ ਸਟੇਜ ਤੱਕ ਜਾਣਾ ਹੁੰਦਾ, ਕਿਸੇ ਨੂੰ ਕਿਹੜਾ ਜੁੱਤੀਆਂ ਦਿਸਣੀਆਂ, ਫਿਰ ਹਰ ਮਹੀਨੇ ਜੁੱਤੀਆਂ ਨਾਲ ਘਰ ਭਰਨ ਦਾ ਕੀ ਫਾਇਦਾ, ਪਹਿਲਾਂ ਹੀ ਆਪਣਾ ਘਰ ਜੁੱਤੀਆਂ ਦੀ ਦੁਕਾਨ ਬਣਿਆ ਪਿਆ। ਕਿਉਂ ਤੂੰ ਬੁੜੀਏ ਬੁੜਬੁੜ ਕਰਦੀ ਨਹੀਂ, ਅੱਜ ਖਾੜੇ ਵੇਲੇ ਲੜਦੀ। ਐਵੇਂ ਨਹੀਂ ਕਰੀਦਾ, ਮੈਂ ਜੁੱਤੀਆਂ ਪਾਉਣ ਲਈ ਨਹੀਂ ਖਰੀਦਦਾ, ਗਰੀਬ ਨੂੰ ਪੈਸੇ ਬਟਾਉਣ ਲਈ ਲੈਂਦਾ। ਇਹਦੀ ਵਿਚਾਰੇ ਦੀ ਰੋਜੀ ਰੋਟੀ ਹੈ। ਜੇ ਆਪਣੇ ਤੋਂ ਅਖਾੜੇ ਲਵਾਉਣ ਵਾਲੇ ਸੋਚਣ ਲੱਗ ਜਾਣ ਵੀ ਵਿਆਹ 'ਚ ਚਮਕੀਲਾ ਲਵਾ ਲਿਆ ਸੀ, ਹੁਣ ਮੁੰਡੇ ਦੀ ਲੋਹੜੀ ਨੂੰ ਰਹਿਣ ਦਿੰਦੇ ਆ, ਫੇਰ ਆਪਾਂ ਗਾ ਕੇ ਨਹੀਂ ਆਉਂਦੇ ਹੁੰਦੇ, ਅਗਲੇ ਸਾਲ ਬੀਬੀ ਕਾਕੇ ਦੀ ਵੰਡ ਲਈ ਲੋਹੜੀ ਨਹੀਂ। ਤਾਂ ਬਖਸ਼ੇ ਨੇ ਤਿੰਨ ਚਾਰ ਜੋੜੇ ਮਰਦਾਨਾ ਜੁੱਤੀਆਂ ਦੇ ਝੋਲੇ 'ਚੋਂ ਬਾਹਰ ਕੱਢੇ ਸੀ। ਲਓ ਚਮਕੀਲਾ ਸਾਹਿਬ, ਇਹਨਾਂ ਚਾਰਾਂ 'ਚੋਂ ਜਿਹੜੀ ਤੁਹਾਨੂੰ ਪਸੰਦ ਹੈ ਉਹ ਰੱਖ ਲਓ, ਊਂ ਚਾਰੇ ਟੌਪ ਦੀਆਂ ਐ। ਚਾਰੇ ਟੌਪ ਦੀਆਂ ਤਾਂ ਚਾਰੇ ਛੱਡ ਜਾ। ਚਮਕੀਲੇ ਨੇ ਉਸ ਤੋਂ ਜੁੱਤੀਆਂ ਫੜ ਲਈਆਂ ਸੀ। ਬਖਸ਼ੇ ਨੇ ਦੋ ਜੋੜੇ ਜਨਾਨਾ ਜੁੱਤੀਆਂ ਦੇ ਕੱਢ ਕੇ ਦਿਖਾਏ ਸੀ। ਆਹ ਜਨਾਨਾ ਜੁੱਤੀਆਂ ਦੀ ਕਢਾਈ ਮੈਂ ਆਪ ਬਹੁਤ ਰੀਝਣਲ ਕਰੀ ਹੈ, ਕਹਿੰਦਾ। ਦਿਖਾ ਰਹੇ ਇੱਧਰ ਫਿਰ। ਚਮਕੀਲੇ ਨੇ ਇੱਕ ਨਵਾਂ ਖੁੱਸਾ ਪੈਰਾਂ 'ਚ ਪਾਉਂਦਿਆਂ ਅਮਰਜੋਤ ਵੱਲ ਇਸ਼ਾਰਾ ਕੀਤਾ ਸੀ। ਬਖਸ਼ਾ ਜੁੱਤੀਆਂ ਬਾਰੀ ਰਾਹੀਂ ਗੱਡੀ 'ਚ ਬੈਠੀ ਅਮਰਜੋਤ ਨੂੰ ਦਿਖਾਉਣ ਲੱਗ ਪਿਆ। ਤਾਂ ਬਿਮਾਰ ਹੋਣ ਕਰਕੇ ਅਮਰਜੋਤ ਦੀ ਜਿਹੜੀ ਔਖੀ ਜਿਹੀ ਆਵਾਜ਼ ਨਿਕਲੀ, ਉਹ ਕਹਿੰਦੀ ਰੱਖ ਦੇ ਗੱਡੀ 'ਚ, ਮੈਂ ਕਿਹੜਾ ਪਾਉਣੀ ਐ ਵੇ। ਤਾਂ ਬਖਸ਼ੇ ਨੇ ਸਾਰੀਆਂ ਜੁੱਤੀਆਂ ਗੱਡੀ 'ਮ ਰੱਖਤੀਆਂ। ਚਮਕੀਲੇ ਨੇ ਜੇਬ 'ਚੋਂ ਥੱਬਾ ਨੋਟਾਂ ਦਾ ਕੱਢ ਕੇ ਬਖਸ਼ੇ ਨੂੰ ਦੇ ਦਿੱਤਾ। ਗਿਣ ਲੈ ਵੀਰੇ, ਘੱਟ ਹੈ ਤਾਂ ਦੱਸ ਦੀਂ। ਕਹਿੰਦਾ ਗਿਣਨੇ ਕਾਸ ਨੂੰ ਆ ਜੀ, ਗਿਣਨ ਵਿੱਚ ਤਾਂ ਘਾਟਾ, ਮੈਨੂੰ ਪਤਾ ਹਰ ਵਾਰੀ ਤੇਰਾ ਵੱਧ ਹੀ ਨਿਕਲਣਗੇ, ਘੱਟ ਨਹੀਂ। ਚੰਗਾ ਵੀਰੇ ਅਸੀਂ ਚੱਲਦੇ ਆਂ, ਪ੍ਰੋਗਰਾਮ ਲਈ ਲੇਟ ਹੋ ਰਹੇ ਆਂ। ਚਮਕੀਲਾ ਗੱਡੀ 'ਚ ਬੈਠ ਗਿਆ। ਅੱਛਾ ਜੀ, ਅਗਲੇ ਮਹੀਨੇ ਮਿਲਦੇ ਆਂ। ਬਖਸ਼ੇ ਨੇ ਹੱਥ ਜੋੜ ਕੇ ਫਤਿਹ ਬੁਲਾਈ। ਡਰਾਈਵਰ ਰਣਜੀਤ ਸਿੰਘ ਦੇ ਸੈਲਫ ਮਾਰਦੀ ਕਾਰ ਆਪਣੀ ਮੰਜ਼ਿਲ ਵੱਲ ਤੁਰ ਪਈ। ਰਾਹ 'ਚ ਘੜੇ ਵਾਲੇ ਨਿਹਾਲੇ, ਢੋਲਕ ਮਾਸਟਰ ਲਾਲ ਚੰਦ, ਸਟੇਜ ਸੈਕਟਰੀ ਮਣਕੂ, ਪੇਟੀ ਮਾਸਟਰ ਹਰਜੀਤ ਗਿੱਲ ਤੇ ਢੋਲਕੀ ਵਾਲੇ ਗੁਰਦੇਵ ਦੇਬੂ ਨੂੰ ਚੁੱਕ ਕੇ ਉਹ ਜਲੰਧਰ ਬਾਈਪਾਸ ਵਾਲੇ ਰਾਹ ਨੂੰ ਪੈ ਗਏ। ਉੱਚੇ ਪੁਲ ਤੇ ਜਾਂਦਿਆਂ ਰਾਹ ਵਿੱਚ ਇੱਕ ਰਿਕਸ਼ੇ ਉੱਤੇ ਪਟੋਲਾ ਫਿਲਮ ਦਾ ਲੱਗਿਆ ਪੋਸਟਰ ਦੇਖ ਕੇ ਦੇਬੂ ਨੇ ਸਭ ਦਾ ਧਿਆਨ ਉਹਦੇ ਵੱਲ ਦਵਾਇਆ। ਉਸਤਾਦ ਜੀ ਕਹਿੰਦਾ, ਉਹ ਤੁਹਾਡੀ ਫੋਟੋ ਲੱਗੀ ਆ। ਪਟੋਲਾ ਫਿਲਮ ਵਿੱਚ ਅਮਰਜੋਤ ਤੇ ਚਮਕੀਲੇ ਦਾ ਗੀਤ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ ਅਖਾੜੇ ਦੇ ਰੂਪ 'ਚ ਫਿਲਮਾਇਆ ਗਿਆ ਸੀ।
ਤਾਂ ਪਟੋਲਾ ਫਿਲਮਾਂ ਗਾਣਾ ਗਾਉਣ ਦੇ ਚਮਕੀਲੇ ਨੇ ਬਾਰਾਂ ਹਜ਼ਾਰ ਰੁਪਏ ਲਏ ਸੀ ਉਦੋਂ। ਜਦੋਂ ਇਸ ਗੀਤ ਦੀ ਸ਼ੂਟਿੰਗ ਹੋਣੀ ਸੀ ਤਾਂ ਪ੍ਰੋਡਿਊਸਰ ਚਮਕੀਲੇ ਤੋਂ ਸ਼ੂਟਿੰਗ ਲਈ ਤਰੀਕ ਮੰਗ ਰਹੇ ਸੀ। ਉਹਨਾਂ ਦੀ ਫਿਲਮ ਲੇਟ ਹੋ ਰਹੀ ਸੀ, ਲੇਕਿਨ ਚਮਕੀਲੇ ਕੋਲ ਇੱਕ ਵੀ ਦਿਨ ਵਿਹਲਾ ਨਹੀਂ ਸੀ। ਚਮਕੀਲੇ ਨੇ ਬਰਿੰਦਰ ਮੂਹਰੇ ਆਪਣੀ ਡਾਇਰੀ ਖੋਲ੍ਹ ਕੇ ਰੱਖਤੀ ਸੀ, ਲੈ ਵੀਰੇ ਜਿਹੜੇ ਮਰਜ਼ੀ ਦਿਨ ਦੀ ਸ਼ੂਟਿੰਗ ਰੱਖ ਲਓ। ਤਾਂ ਬਰਿੰਦਰ ਨੇ ਜਦ ਡਾਇਰੀ ਤੇ ਨਿਗਾਹ ਮਾਰੀ ਤਾਂ ਕੋਈ ਵੀ ਦਿਨ ਵਿਹਲਾ ਨਹੀਂ ਸੀ। ਕਿਸੇ ਦਿਨ ਦੋ, ਕਿਸੇ ਦਿਨ ਤਿੰਨ ਪ੍ਰੋਗਰਾਮ ਬੁੱਕ ਹੋਏ ਪਏ ਸੀਗੇ। ਬਰਿੰਦਰ ਨੇ ਆਪਣੇ ਹਿਸਾਬ ਨਾਲ ਇੱਕ ਤਰੀਕ ਚੁਣ ਲਈ। ਕੁਦਰਤੀ ਉਸ ਦਿਨ ਦੇ ਚਮਕੀਲੇ ਦੇ ਤਿੰਨ ਅਖਾੜੇ ਬੁੱਕ ਸੀ। ਚਮਕੀਲਾ ਤਿੰਨਾਂ ਪਾਰਟੀਆਂ ਕੋਲ ਫਿਲਮ ਦੇ ਪ੍ਰੋਡਿਊਸਰ ਨੂੰ ਲੈ ਕੇ ਗਿਆ ਸੀ ਤੇ ਉਹਨੇ ਉਹਨਾਂ ਤੋਂ ਮਾਫੀ ਮੰਗ ਕੇ ਅਖਾੜੇ ਵੀ ਕੈਂਸਲ ਕੀਤੇ ਸੀ ਤੇ ਆਪਣੇ ਵੱਲੋਂ ਹੋਰ ਫ੍ਰੀ ਕਲਾਕਾਰ ਦਿੰਦਿਆਂ ਕਿਹਾ ਸੀ ਕਿ ਮੇਰੀ ਬੇਨਤੀ ਹੈ ਕਿ ਮੈਨੂੰ ਫਿਲਮਾਂ ਗਾਉਣ ਦਾ ਮੌਕਾ ਮਿਲ ਰਿਹਾ, ਕੱਲ੍ਹ ਨੂੰ ਪ੍ਰਮਾਤਮਾ ਤੁਹਾਨੂੰ ਕੋਈ ਹੋਰ ਖੁਸ਼ੀ ਦਊਗਾ ਤਾਂ ਮੈਂ ਲੋਹੜੀ ਤੇ ਆ ਕੇ ਮੁਫਤ ਦਾ ਮੁਫਤ ਗਾ ਕੇ ਜਾਊਂਗਾ। ਕਹਿੰਦਾ ਫਿਲਮ ਦੇ ਪੋਸਟਰ ਉੱਪਰ ਆਪਣੀ ਫੋਟੋ ਦੇਖ ਕੇ ਚਮਕੀਲਾ ਭਾਵੁਕ ਹੋ ਗਿਆ। ਖੁਸ਼ੀ ਨਾਲ ਉਹਦੀਆਂ ਅੱਖਾਂ ਭਰ ਆਈਆਂ ਸੀ। ਤਾਂ ਉਹ ਬੋਲਿਆ ਨਮ ਜਿਹੀ ਆਵਾਜ਼ ਵਿੱਚ, ਕਹਿੰਦਾ ਦੇਖ ਬੱਬੀ, ਐਕਟਰਾਂ ਦੀਆਂ ਛੋਟੀਆਂ-ਛੋਟੀਆਂ ਤੇ ਆਪਣੀਆਂ ਵੱਡੀਆਂ-ਵੱਡੀਆਂ ਫੋਟੋਆਂ ਲੱਗੀਆਂ। ਬਸ ਆਹ ਹਫ਼ਤਾ ਕੁ ਪ੍ਰੋਗਰਾਮਾਂ ਦਾ ਕੱਢ ਲਈਏ, ਫੇਰ ਆਪਾਂ ਸਾਰੇ ਜਣੇ ਪੂਰਾ ਆਰਤੀ ਸਿਨੇਮਾ ਆਪਣੇ ਲਈ ਬੁੱਕ ਕਰਕੇ ਫਿਲਮ ਦੇਖੂਗੇ। ਤਾਂ ਅਮਰਜੋਤ ਨੇ ਬਿਨਾਂ ਕੁਝ ਬੋਲਿਆ ਪੋਸਟਰ ਵੱਲ ਦੇਖਦਿਆਂ ਨਾਲ ਬੈਠੇ ਚਮਕੀਲੇ ਦਾ ਸੋਨੇ ਦੀ ਮੁੰਦਰੀ ਵਾਲਾ ਹੱਥ ਘੁੱਟ ਲਿਆ ਸੀ। ਪੋਸਟਰ ਦੇਖ ਕੇ ਉਹਦੀਆਂ ਅੱਖਾਂ ਵੀ ਖੁਸ਼ੀ ਦੇ ਹੰਝੂ ਨਾਲ ਚਮਕ ਪਈਆਂ ਸੀ। ਰਿਕਸ਼ੇ ਤੋਂ ਮੂਹਰੇ ਲੰਘਦੀ ਗੱਡੀ ਵਿੱਚੋਂ ਪਿੱਛੇ ਧੌਣ ਘੁਮਾ ਕੇ ਉਹਨੇ ਖਾਸੀ ਦੇਰ ਤੱਕ ਪੋਸਟਰ ਨੂੰ ਦੇਖਦੀ ਰਹੀ। ਲੁਧਿਆਣੇ ਦੇ ਟ੍ਰੈਫਿਕ ਨੂੰ ਚੀਰਦੀ ਕਾਰ ਜਲੰਧਰ ਬਾਈਪਾਸ ਲੰਘ ਕੇ ਮੁੱਖ ਸੜਕ ਉੱਪਰ ਦੌੜਦੀ ਜਾ ਰਹੀ ਸੀ। ਫੇਰ ਇੱਕ ਖੱਬੇ ਪਾਸੇ ਬਣੇ ਗੇਟ ਤੋਂ ਤਹਿਸੀਲ ਫਿਲੌਰ ਦਾ ਪਿੰਡ ਮਹਿਸਮਪੁਰ ਵੱਲ ਜਾਂਦੀ ਸੜਕ ਵੱਲ ਨੂੰ ਮੁੜ ਗਈ। ਪਿੰਡ ਕੋਲ ਜਾ ਕੇ ਉਹਨਾਂ ਨੇ ਪਤਾ ਪੁੱਛਿਆ ਤੇ ਦੱਸੇ ਹੋਏ ਰਾਹ ਵੱਲ ਚੱਲ ਪਏ। ਕਿੰਨਾ ਉਜਾੜ ਜਿਹਾ ਸਿਵਿਆਂ ਵਰਗਾ ਪਿੰਡ ਹੈ। ਮੇਰਾ ਤਾਂ ਅੱਜ ਗਾਉਣ ਨੂੰ ਦਿਲ ਨਹੀਂ ਕਰਦਾ, ਜੀ ਕਰਦਾ ਇੱਥੋਂ ਹੀ ਮੁੜ ਜਾਈਏ। ਘਬਰਾਹਟ ਤੇ ਘੁੱਟਣ ਜਿਹੀ ਹੋਈ ਜਾਂਦੀ ਹੈ। ਅਚਾਨਕ ਅਮਰਜੋਤ ਦੇ ਮੂੰਹੋਂ ਨਿਕਲੀ ਇਹ ਗੱਲ। ਤਾਂ ਅਖਾੜੇ ਵਾਲਾ ਘਰ ਪਿੰਡ ਤੋਂ ਬਾਹਰ ਖੇਤਾਂ 'ਚ ਸੀਗਾ। ਇੱਕ ਛੋਟੀ ਜਿਹੀ ਕੱਚੀ ਸੜਕ ਉਸ ਘਰ ਵੱਲ ਜਾਂਦੀ ਸੀ। ਤਾਂ ਉਹ ਸੜਕ ਤੋਂ ਕੋਈ ਸੌ ਕੁ ਗਜ ਹਟਵਾਂ ਵਿਆਹ ਵਾਲਾ ਘਰ ਚਹਿਲ ਪਹਿਲ ਹੋਣ ਕਰਕੇ ਦੂਰੋਂ ਦਿਖਾਈ ਦਿੰਦਾ ਸੀ। ਘਰ ਦੇ ਕੋਲ ਜਾ ਕੇ ਚਮਕੀਲੇ ਨੇ ਗੱਡੀ ਰੁਕਵਾ ਕੇ ਗਿੱਲ ਨੂੰ ਭੇਜਤਾ ਸੀ ਤਾਂ ਕਿ ਉਹ ਘਰ ਵਾਲਿਆਂ ਨੂੰ ਉਹਨਾਂ ਦੇ ਪਹੁੰਚ ਜਾਣ ਦੀ ਇਤਲਾਹ ਦੇ ਆਵੇ। ਤਾਂ ਘਰ ਵਾਲਿਆਂ ਨੇ ਇੱਕ ਬੰਦਾ ਗਿੱਲ ਨਾਲ ਭੇਜ ਕੇ ਦੱਸਤਾ ਸੀ ਕਿ ਉਹਨਾਂ ਨੇ ਸਾਰੀ ਸੰਗੀਤ ਪਾਰਟੀ ਦੇ ਠਹਿਰਨ ਦਾ ਇੰਤਜ਼ਾਮ ਘਰ ਤੋਂ ਪੰਜ ਕੁ ਸੌ ਗਜ ਦੂਰ ਇੱਕ ਹੋਰ ਫਾਰਮ ਹਾਊਸ ਉੱਪਰ ਕੀਤਾ ਹੋਇਆ ਸੀ। ਇਹ ਫਾਰਮ ਹਾਊਸ ਉਸੇ ਸੜਕ ਉੱਪਰ ਅੱਗੇ ਜਾ ਕੇ ਸੀਗਾ ਤੇ ਉੱਥੋਂ ਖੜ੍ਹਿਆਂ ਨੂੰ ਵੀ ਦਿਖਦਾ ਤਾ। ਤਾਂ ਡਰਾਈਵਰ ਰਣਜੀਤ ਨੇ ਗੱਡੀ ਤੋਰ ਕੇ ਫਾਰਮ ਹਾਊਸ ਨੂੰ ਜਾਂਦੀ ਪਹੀ ਵੱਲ ਨੂੰ ਮੋੜ ਲਈ।
ਤਾਂ ਇੱਥੇ ਜਾ ਕੇ ਪਹੀ ਮੁੱਕੀ। ਉੱਥੇ ਇੱਕ ਖੂਹ ਦੇ ਉੱਤੇ ਬਣਾਇਆ ਕੁਝ ਕਮਰਿਆਂ ਦਾ ਮਕਾਨ ਸੀ। ਚਮਕੀਲੇ ਤੇ ਅਮਰਜੋਤ ਦੇ ਆਰਾਮ ਕਰਨ ਲਈ ਪਹਿਲਾਂ ਹੀ ਉੱਥੇ ਚੁਬਾਰੇ ਤੇ ਮੰਜੇ ਡਾਏ ਹੋਏ ਸੀ। ਸਾਰੇ ਜਣੇ ਪੌੜੀਆਂ ਚੜ੍ਹ ਕੇ ਉੱਪਰ ਜਾ ਕੇ ਬਹਿ ਗਏ। ਅਮਰਜੋਤ ਰਾਜੀ ਨਾ ਹੋਣ ਕਰਕੇ ਇੱਕ ਮੰਜੇ ਤੇ ਲੇਟ ਗਈ ਤੇ ਦੂਜੇ ਤੇ ਚਮਕੀਲਾ ਬਹਿ ਗਿਆ। ਬਾਕੀ ਸਾਰੇ ਕੋਲ ਪਏ ਮੰਜੇ ਕੁਰਸੀਆਂ ਉੱਪਰ ਬਹਿ ਗਏ। ਤਾਂ ਕੁਝ ਦੇਰ ਬਾਅਦ ਵਿਆਹ ਵਾਲਾ ਮੁੰਡਾ ਸਟੀਵਨ ਚੁਬਾਰੇ 'ਚ ਆਇਆ ਤੇ ਚਮਕੀਲੇ ਬਾਰੇ ਪੁੱਛਣ ਲੱਗਾ। ਚਮਕੀਲਾ ਕੋਲ ਹੀ ਪਿਆ ਮੰਜੇ ਤੇ ਉੱਠ ਕੇ ਬੈਠ ਗਿਆ। ਮੈਂ ਹੀ ਆ ਚਮਕੀਲਾ ਵੀਰੇ। ਸਤਿ ਸ੍ਰੀ ਅਕਾਲ ਭਾਜੀ, ਤੁਹਾਡੀ ਪੇਮੈਂਟ ਦੇਣੀ ਸੀ। ਸਟੀਵਨ ਹੱਥ ਵਿੱਚ ਨੋਟ ਫੜੀ ਖੜਾ ਸੀ। ਚਮਕੀਲਾ ਉਹਨੂੰ ਤੇ ਗਿੱਲ ਨੂੰ ਪਾਸੇ ਲੈ ਕੇ ਗਿਆ ਸੀ। ਉਹ ਨੋਟ ਗਿਣਨ ਲੱਗ ਪਿਆ ਸੀ। ਕਿੰਨੇ ਦੇਵਾਂ? ਤੁਹਾਨੂੰ ਪਤਾ ਹੀ ਹੈ ਵੀਰੇ, ਪੰਜ ਸੌ ਤੁਹਾਨੂੰ ਐਡਵਾਂਸ ਆਇਆ ਪਹਿਲਾਂ ਦਾ ਤੇ ਆਹ ਬਾਕੀ ਦਾ ਚਾਰ ਹਜ਼ਾਰ ਫੜੋ। ਸਟੀਵਨ ਨੇ ਨੋਟ ਗਿੱਲ ਨੂੰ ਫੜਾ ਤੇ ਗਿੱਲ ਨੇ ਨੋਟ ਗਿਣ ਕੇ ਚਮਕੀਲੇ ਨੂੰ ਦੇ ਦਿੱਤੇ। ਚਮਕੀਲੇ ਨੇ ਪੈਸੇ ਫੜ ਕੇ ਜੇਬ 'ਚ ਪਾਏ। ਕੈਨੇਡਾ ਤੋਂ ਆਏ ਹੋ ਤੁਸੀਂ? ਮੈਂ ਵੀ ਉੱਥੇ ਪ੍ਰੋਗਰਾਮ ਕਰਕੇ ਆਇਆ ਸੀ, ਦੇਖਿਆ ਸੀ ਤੁਸੀਂ? ਨਹੀਂ ਭਾਜੀ, ਮੈਂ punjabi ਗਾਣੇ ਘੱਟ ਹੀ ਸੁਣਦਾ, ਮੈਂ ਸਟੇਜ ਤੇ ਤੁਹਾਡੇ ਤੋਂ ਡਾਲਰ ਵਾਰੂੰਗਾ। ਕਹਿੰਦਾ ਬਾਹਲਾ ਨਾ ਕਰਿਓ ਵੀਰੇ, ਹਿਸਾਬ ਜਿਹੇ ਦਾ ਕੰਮ ਰੱਖਿਓ, ਮੈਨੂੰ ਪੈਸੇ ਦਾ ਨਹੀਂ, ਬਸ ਤੁਸੀਂ ਪਿਆਰ ਨਾਲ ਸੁਣ ਲਿਓ ਬਹਿ ਕੇ, ਮੇਰੇ ਲਈ ਇੰਨਾ ਹੀ ਬਹੁਤ ਹੈ। ਭਾਜੀ ਰਿਕੁਐਸਟ ਕਰਨੀ ਸੀ, ਲੰਗਰ 'ਚ ਆ ਕੇ ਪ੍ਰਸ਼ਾਦਾ ਛਕ ਲਓ। ਵੀਰੇ ਮੈਂ ਜ਼ਰੂਰ ਛਕਦਾ, ਪਰ ਮੇਰੀ ਮਜਬੂਰੀ ਆ, ਜੇ ਮੈਂ ਉੱਥੇ ਚਲਿਆ ਗਿਆ ਤਾਂ ਮੇਰੇ ਦੁਆਲੇ ਲੋਕ ਬਹੁਤ ਇਕੱਠੇ ਹੋ ਜਾਣੇ, ਤਾਂ ਉਹਨਾਂ ਨੇ ਮੈਨੂੰ ਛਕਣ ਨਹੀਂ ਦੇਣਾ। ਚਲੋ ਤੁਹਾਡੇ ਲਈ ਰੋਟੀ ਅਸੀਂ ਇੱਥੇ ਹੀ ਭੇਜ ਦਿੰਦੇ ਹਾਂ। ਮਿਹਰਬਾਨੀ ਵੀਰੇ। ਰੋਟੀ ਦੀ ਕੋਈ ਲੋੜ ਨਹੀਂ, ਚਾਹ ਜ਼ਰੂਰ ਭੇਜ ਦਿਓ। ਠੀਕ ਹੈ ਭਾਜੀ, ਨਾਈਸ ਮੀਟ you. ਇਹ ਕਹਿ ਕੇ ਕੈਨੇਡਾ ਵਾਲਾ ਮੁੰਡਾ ਚਲਿਆ ਗਿਆ। ਥੋੜ੍ਹੀ ਦੇਰ ਬਾਅਦ ਦੋ ਮੁੰਡੇ ਰੋਟੀਆਂ ਦਾ ਥਾਲ ਲੈ ਕੇ ਚੁਬਾਰੇ ਉੱਪਰ ਆ ਗਏ ਤੇ ਚਮਕੀਲਾ ਅੱਖਾਂ ਮੀਚੀ ਪਿਆ ਸੀ। ਉੱਠੋ ਚਮਕੀਲਾ ਸਾਹਿਬ, ਪ੍ਰਸ਼ਾਦਾ ਛਕ ਲਓ। ਥਾਲ ਫੜੀ ਖੜੇ ਇੱਕ ਮੁੰਡੇ ਜੋਗਿੰਦਰ ਨੇ ਆਵਾਜ਼ ਮਾਰੀ। ਚਮਕੀਲਾ ਉੱਠ ਕੇ ਬਹਿ ਗਿਆ। ਵੀਰੇ ਮੈਂ ਮਨਾ ਕੀਤਾ ਸੀ, ਲੈ ਜਾਓ, ਅਸੀਂ ਰੋਟੀ ਨਹੀਂ ਖਾਣੀ। ਜੋਗਿੰਦਰ ਉਵੇਂ ਵਾਪਸ ਮੁੜ ਗਿਆ ਸੀ। ਚਮਕੀਲੇ ਨੇ ਉਹਦਾ ਮੁੜ ਜਾਂਦਾ ਅਫਸੋਸਿਆ ਜਿਹਾ ਚਿਹਰਾ ਦੇਖਿਆ ਤਾਂ ਭੱਜ ਕੇ ਪੌੜੀਆਂ ਉਤਰੇ ਜੋਗਿੰਦਰ ਦੀ ਬਾਂਹ ਫੜ ਲਈ ਸੀ। ਵੀਰੇ ਯਾਰ ਤੂੰ ਤਾਂ ਗੁੱਸਾ ਹੀ ਕਰ ਗਿਆ। ਕਹਿੰਦਾ ਆ ਜਾ, ਕਹਿੰਦਾ ਅਸੀਂ ਖਾ ਲੈਣੇ ਰੋਟੀ। ਚਮਕੀਲਾ ਆ ਕੇ ਮੰਜੇ ਤੇ ਬਹਿ ਗਿਆ। ਉਹਨੇ ਨਾਲ ਦੇ ਮੰਜੇ ਤੇ ਪਈ ਅਮਰਜੋਤ ਨੂੰ ਉਠਾਇਆ, ਆ ਜਾ ਬੱਬੀ ਉੱਠ, ਲੰਗਰ ਪ੍ਰਸ਼ਾਦਾ ਆਇਆ, ਛਕ ਲੈ। ਤਾਂ ਜੋਗਿੰਦਰ ਨੇ ਆਪਣੀ ਥਾਲੀ ਚਮਕੀਲੇ ਮੂਹਰੇ ਰੱਖਤੀ ਤੇ ਉਹਦੇ ਨਾਲ ਆਏ ਮੁੰਡੇ ਵੀਰੇ ਨੇ ਆਪਣੇ ਹੱਥ 'ਚ ਫੜੀ ਥਾਲੀ ਅਮਰਜੋਤ ਨੂੰ ਦੇ ਦਿੱਤੀ। ਉਹ ਮੁੰਡੇ ਉਹ ਕਹਿੰਦਾ ਤੁਸੀਂ ਵੀ ਰੋਟੀ ਖਾ ਲਓ, ਜੇ ਮਰਨਾ ਪੈ ਗਿਆ ਰੋਟੀ ਖਾ ਕੇ ਤਾਂ ਮਰਾਂਗੇ। ਚਮਕੀਲਾ ਸਾਜੀਆਂ ਨੂੰ ਕਹਿਣ ਲੱਗ ਪਿਆ। ਹੋਰ ਕਿਸੇ ਚੀਜ਼ ਦੀ ਲੋੜ ਹੋਏ ਦੱਸ ਦੇਣਾ, ਜੋਗਿੰਦਰ ਨੇ ਕਿਹਾ। ਦਾਲ ਬੜੀ ਸਵਾਦ ਹੈ, ਬਸ ਵੀਰਾ ਕੈੜੀ ਜਿਹੀ ਚਾਹ ਬਣਾ ਲਿਆ, ਚਮਕੀਲਾ ਕਹਿੰਦਾ। ਜੋਗਿੰਦਰ ਤੇ ਵੀਰਾ ਸਾਜੀਆਂ ਲਈ ਰੋਟੀ ਲੈਣ ਚਲੇ ਗਏ ਸੀ। ਚਮਕੀਲੇ ਹੋਰਾਂ ਨੇ ਰੋਟੀ ਖਾ ਕੇ ਭਾਂਡੇ ਹੇਠਾਂ ਰੱਖੇ, ਚਾਹ ਆ ਗਈ ਤੇ ਪਹਿਲੀ ਘੁੱਟ ਭਰਿਆ ਚਮਕੀਲੇ ਨੇ ਮਣਕ ਨੂੰ ਸਾਊਂਡ ਚੈੱਕ ਕਰਨ ਤੇ ਸਟੇਜ ਤੇ ਅਨਾਉਂਸਮੈਂਟ ਕਰਨ ਲਈ ਭੇਜਤਾ ਸੀ। ਦੁਪਹਿਰ ਦੇ ਇੱਕ ਵੱਜ ਕੇ ਪੱਚੀ ਮਿੰਟ ਹੋ ਚੁੱਕੇ ਸੀ। ਪੂਰੇ ਡੇਢ ਵਜੇ ਚਮਕੀਲੇ ਨੇ ਸਭ ਨੂੰ ਕਿਹਾ, ਚਲੋ ਵੀ ਆਪਣਾ ਜਾਣ ਦਾ ਟਾਈਮ ਹੋ ਗਿਆ, ਚੱਲੀਏ। ਮਣਕੂ ਨੇ ਕੁਝ ਹੀ ਪਲਾਂ ਚਮਕੀ ਚਮਕੀਲੇ ਦੇ ਸਟੇਜ ਉੱਪਰ ਆਉਣ ਦੀ ਘੋਸ਼ਣਾ ਕਰਤੀ।
ਚਮਕੀਲਾ ਤੇ ਅਮਰਜੋਤ ਕਾਰ ਦੀ ਪਿਛਲੀ ਸੀਟ ਉੱਤੇ ਬਹਿ ਗਏ ਸੀ। ਗਿੱਲ ਤੇ ਦੇਬੂ ਮੂਹਰੇ ਡਰਾਈਵਰ ਦੇ ਨਾਲ ਵਾਲੀ ਸੀਟ ਉੱਪਰ ਸਵਾਰ ਹੋ ਗਏ। ਲਾਲ ਤੇ ਨਿਹਾਲਾ ਦੋਨੋਂ ਭਰਾ ਵੀ ਪਿਛਲੀ ਸੀਟ ਉੱਪਰ ਬਹਿ ਗਏ। ਜਦੋਂ ਗੱਡੀ ਚੱਲਣ ਲੱਗੀ ਤਾਂ ਚਾਹ ਲੈ ਕੇ ਆਇਆ ਮੁੰਡਾ ਜਿਹੜਾ ਵੀਰਾ ਖਾਲੀ ਭਾਂਡੇ ਲਈ ਜਾ ਰਿਹਾ ਤਾ, ਤਾਂ ਮੂਹਰੇ ਦੀ ਲੰਘਿਆ ਉਹ। ਚਮਕੀਲੇ ਨੇ ਉਹਨੂੰ ਸੁਲਾਹ ਮਾਰੀ, ਕਹਿੰਦਾ ਆ ਜਾ ਵੀਰੇ ਯਾਰ, ਤੂੰ ਸਾਡੇ ਨਾਲ ਹੀ ਆ ਜਾ, ਅਸੀਂ ਇਕੱਠੇ ਜਿਹੇ ਹੋ ਜਾਂਦੇ ਹਾਂ। ਪਹਿਲਾਂ ਤਾਂ ਵੀਰਾ ਬੈਠਣ ਲੱਗਿਆ ਸੀ, ਫੇਰ ਉਹ ਗੱਡੀ ਭਰੀ ਦੇਖ ਕੇ ਰੁਕ ਗਿਆ ਸੀ। ਨਹੀਂ, ਕਹਿੰਦਾ ਚਲੋ ਮੈਂ ਆਉਣਾ। ਮਣਕੂ ਦੁਆਰਾ ਚਮਕੀਲੇ ਦੇ ਆਉਣ ਦੀ ਸੂਚਨਾ ਦਿੱਤੀ ਹੋਣ ਕਰਕੇ ਸਟੇਜ ਦੇ ਇਰਦ ਗਿਰਦ ਬੜਾ ਇਕੱਠ ਹੋਇਆ ਵਾ ਸੀਗਾ। ਸਾਰੀ ਸੜਕ ਦੂਰ ਦੂਰ ਤੱਕ ਭਰੀ ਪਈ ਸੀ, ਬੰਦੇ ਤੇ ਬੰਦਾ ਚੜ੍ਹਿਆ ਪਿਆ ਤਾ। ਭੀੜ ਨੂੰ ਚੀਰਦੀ ਹੋਈ ਕਾਰ ਜਾ ਕੇ ਜਿਉਂ ਹੀ ਸਟੇਜ ਦੇ ਸਾਹਮਣੇ ਸੜਕ ਤੋਂ ਥੋੜ੍ਹਾ ਜਿਹਾ ਸੱਜੇ ਵਾਲੇ ਪਾਸੇ ਜਾ ਕੇ ਰੁਕੀ ਤਾਂ ਸਭ ਤੋਂ ਪਹਿਲਾਂ ਗਿੱਲ ਨਿਕਲ ਕੇ ਸਟੇਜ ਵੱਲ ਚਲਿਆ ਗਿਆ। ਦੇਬੂ ਉਹਦੇ ਮਗਰ ਲੱਗ ਗਿਆ ਸੀ। ਨਿਹਾਲਾ ਤੇ ਲਾਲ ਵੀ ਸੜਕ ਵਾਲੇ ਪਾਸੇ ਉਤਰ ਕੇ ਗੱਡੀ ਦੀ ਡਿੱਗੀ ਵਿੱਚੋਂ ਜਿਹੜੇ ਸੀਗੇ ਆਪਣੇ ਸਾਜ਼ ਉਹ ਕੱਢਣ ਲੱਗ ਪਏ। ਚਮਕੀਲਾ ਨਿਕਲ ਕੇ ਕਾਰ ਦੇ ਦੂਜੇ ਪਾਸੇ ਚਲਿਆ ਗਿਆ, ਖੜ੍ਹ ਕੇ ਚਾਦਰਾ ਸੂਤ ਕਰਨ ਲੱਗ ਪਿਆ। ਅਮਰਜੋਤ ਅਜੇ ਆਪਣਾ ਪਰਸ ਚੁੱਕਣੇ ਲੱਗੀ ਸੀ ਕਿ ਗੱਡੀ ਦੇ ਪਿਛਲੇ ਪਾਸੇ ਕੋਲ ਕੰਬਲ ਦੀ ਬੁੱਕਲ ਮਾਰੀ ਖੜ੍ਹੇ ਸੁਖਦੇਵ ਸਿੰਘ ਸੋਢੀ ਉਰਫ ਹਰੀ ਸਿੰਘ ਬਾਬਾ ਰੁੜਕਾ ਕਲਾਂ ਵਾਲੇ ਨੇ ਇੱਕ ਗੋਲੀ ਢੋਲਕ ਚੁੱਕ ਰਹੇ ਲਾਲ ਚੰਦ ਦੇ ਮਾਰੀ। ਗੋਲੀ ਉਹਦੇ ਪੱਟ ਦੇ ਨਾਲ ਦੀ ਹੁੰਦੀ ਹੋਈ ਉਹਦੀ ਬਾਂਹ ਵਿੱਚੋਂ ਗੁੱਟ ਤੋਂ ਪੰਜ ਉਂਗਲਾਂ ਉੱਪਰ ਵੱਜ ਕੇ ਦੂਜੇ ਪਾਸੇ ਨਿਕਲ ਗਈ। ਲਾਲ ਯਾਰ ਪਿਸਟਲ ਤਾਣੀ ਤਾਂ ਖੜ੍ਹੇ ਸੋਢੀ ਨੂੰ ਦੇਖਿਆ ਤਾਂ ਢੋਲਕ ਛੱਡ ਕੇ ਉਹ ਭੱਜ ਗਿਆ। ਬਾਰੀ ਖੋਲ੍ਹ ਕੇ ਜਿਉਂ ਹੀ ਅਮਰਜੋਤ ਉਤਰਨ ਲੱਗੀ ਤਾਂ ਸੁਖਦੇਵ ਸੋਢੀ ਨੇ ਉਹਦੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਪਹਿਲਾਂ ਲੱਕ ਤੇ ਫਿਰ ਅਮਰਜੋਤ ਦੀ ਛਾਤੀ ਤੇ ਸਿਰ ਵਿੱਚ ਗੋਲੀਆਂ ਲੱਗੀਆਂ। ਅਮਰਜੋਤ ਦੀ ਚੀਕ ਨਿਕਲ ਗਈ ਸੀ। ਚੀਕ ਸੁਣ ਕੇ ਚਮਕੀਲਾ ਉਹਦੇ ਵੱਲ ਔਲਿਆ, ਬੱਬੀ ਕੀ ਹੋਇਆ? ਜਦੋਂ ਚਮਕੀਲੇ ਨੇ ਅਮਰਜੋਤ ਦੇ ਗੋਲੀਆਂ ਵੱਜੀਆਂ ਦੇਖੀਆਂ ਤਾਂ ਉਹਨੂੰ ਸਾਰਾ ਮਾਮਲਾ ਸਮਝਦਿਆਂ ਦੇਰ ਨਹੀਂ ਸੀ ਲੱਗੀ। ਜਿਉਂ ਹੀ ਚਮਕੀਲੇ ਨੇ ਪਰਤ ਕੇ ਦੇਖਿਆ ਤਾਂ ਕਾਰ ਦੇ ਮੂਹਰਲੇ ਪਾਸੇ ਖੜ੍ਹੇ ਗੁਰਦੀਪ ਸਿੰਘ ਦੀਪੇ ਹੇਰਾਂ ਵਾਲੇ ਨੇ ਬੜੀ ਬੇਰਹਿਮੀ ਨਾਲ ਅਮਰ ਸਿੰਘ ਚਮਕੀਲੇ ਦੇ ਮੂੰਹ ਉੱਪਰ ਆਪਣੀ ਏ ਕੇ ਸੰਤਾਲੀ ਨਾਲ ਗੋਲੀਆਂ ਦੀ ਵਰਖਾ ਕਰਨੀ ਸ਼ੁਰੂ ਕਰਤੀ ਸੀ। ਗੋਲੀਆਂ ਚਲਾਉਂਦਾ ਹੋਇਆ ਉੱਚੀ ਉੱਚੀ ਇਉਂ ਹੱਸ ਰਿਹਾ ਸੀ ਜਿਵੇਂ ਕੋਈ ਬੱਚਾ ਬੰਟੇ ਜਿੱਤ ਕੇ ਹੱਸਦਾ ਹੁੰਦਾ ਹੈ। ਤਾਂ ਉਸਨੇ ਪੂਰਾ ਸਾਰਾ ਮੈਗਜ਼ੀਨ ਚਮਕੀਲੇ ਦੇ ਮੂੰਹ ਉੱਪਰੇ ਖਤਮ ਕਰਤਾ। ਸੋ ਇੱਦਾਂ ਕਰਕੇ ਉਹ ਆਪਣੇ ਆਪਣੇ ਵੱਲੋਂ ਚਮਕੀਲੇ ਦੇ ਸੁਰੀਲੇ ਗੀਤ ਗਾਉਣ ਵਾਲਾ ਮੂੰਹ ਸਦਾ ਲਈ ਬੰਦ ਕਰਨਾ ਚਾਹੁੰਦੇ ਸੀ। ਤਾਂ ਚਮਕੀਲਾ ਗੋਲੀਆਂ ਲੱਗਦਿਆਂ ਸਾਰੇ ਲੋਟਣੀ ਖਾ ਕੇ ਕੋਲ ਪਈਆਂ ਪਾਥੀਆਂ ਉੱਪਰ ਡਿੱਗ ਪਿਆ ਸੀ। ਇਸ ਤੋਂ ਬਾਅਦ ਸਟੇਜ ਕੋਲ ਖੜ੍ਹੇ ਗੁਰਨੇਕ ਸਿੰਘ ਨੇਕੇ ਮਹਿਸਮਪੁਰੀਏ ਨੇ ਆਪਣੀ ਸੰਗੀਨ ਦਾ ਮੂੰਹ ਦੇਬੂ ਵੱਲ ਕਰਤਾ ਤਾਂ ਉਹ ਭੱਜਣ ਲੱਗਾ। ਉੱਥੇ ਪਏ ਇੱਕ ਖੁੰਡ ਮੜਕ ਕੇ ਡਿੱਗ ਪਿਆ। ਨੇਕੇ ਨੇ ਉਹਦੇ ਡਿੱਗੇ ਪਏ ਤੇ ਗੋਲੀਆਂ ਮਾਰੀਆਂ ਤਾਂ ਉਹ ਜਿਉਂਦਾ ਜਿਸਮ ਲਾਸ਼ ਵਾਂਗ ਤਬਦੀਲ ਹੋ ਗਿਆ ਸੀ। ਇਹ ਦੇਖ ਕੇ ਹਰਜੀਤ ਗਿੱਲ ਜਾਨ ਬਚਾ ਕੇ ਭੱਜਣ ਲੱਗਾ ਸੀ। ਸੋਢੀ ਨੇ ਉਹਨੂੰ ਪਿੱਛੋਂ ਆਵਾਜ਼ ਮਾਰੀ, ਖੜ੍ਹ ਓਏ, ਤੈਨੂੰ ਕੁਝ ਨਹੀਂ ਕਹਿੰਦੇ। ਤਾਂ ਡਰਿਆ ਹੋਇਆ ਗਿੱਲ ਖੜ੍ਹ ਗਿਆ। ਤਾਂ ਸੋਢੀ ਨੇ ਉਹਦਾ ਮੂੰਹ ਖੁਲਵਾ ਕੇ ਆਪਣੀ ਸੰਗੀਨ ਦੀ ਨਾਲੀ ਕਹਿੰਦੇ ਉਹਦੇ ਮੂੰਹ 'ਚ ਪਾ ਕੇ ਗੋਲੀਆਂ ਮਾਰੀਆਂ।
ਤਾਂ ਗਿੱਲ ਵੀ ਕਹਿੰਦੇ ਪਿੱਛੇ ਨੂੰ ਡਿੱਗ ਪਿਆ। ਇਸ ਵਕਤ ਤੱਕ ਸਟੇਜ ਤੇ ਖੜਾ ਮਾਣਕੂ ਸਟੇਜ ਪਿੱਛੇ ਬਣੀ ਪੰਜ ਕੁ ਫੁੱਟ ਦੀ ਕੰਧ ਟੱਪ ਕੇ ਵਿਆਹ ਵਾਲੇ ਘਰ ਜਾ ਕੇ ਲੁਕ ਗਿਆ। ਲੋਕਾਂ 'ਚ ਜਾਨ ਬਚਾਉਣ ਲਈ ਹਾਹਾਕਾਰ ਤੇ ਹਫੜਾ ਦਫੜੀ ਮੱਚ ਚੁੱਕੀ ਸੀਗੀ। ਲੋਕਾਂ ਨੇ ਜਿੱਧਰ ਰਾਹ ਮਿਲਦਾ ਸੀ ਉੱਧਰ ਨੂੰ ਭੱਜਣਾ ਸ਼ੁਰੂ ਕਰਤਾ। ਤਾਂ ਕਹਿੰਦੇ ਗੁਰਨੇਕ ਨੇਕੇ ਨੇ ਮੈਕ ਫੜ ਕੇ ਭੱਜ ਰਹੇ ਲੋਕਾਂ ਨੂੰ ਕਿਹਾ ਸੀ, ਖੜ੍ਹ ਜਾਓ, ਆਓ ਅਜੇ ਤਾਂ ਆਪਾਂ ਨੇ ਭੰਗੜਾ ਪਾਉਣਾ ਹੈ। ਤਾਂ ਇਹ ਸਾਰੇ ਕਾਂਡ ਤੋਂ ਉਪਰੰਤ ਦੀਪਾ ਹੇਰਾਂ ਵਾਲਾ ਆਪਣੇ ਸਾਥੀ ਨੂੰ ਕਹਿੰਦਾ ਕਿ ਆਓ ਆਪਾਂ ਚਮਕੀਲੇ ਦੇ ਗਾਣਿਆਂ ਤੇ ਅੱਜ ਭੰਗੜਾ ਪਾਉਂਦੇ ਹਾਂ। ਕਾਰ ਦੇ ਡਰਾਈਵਰ ਰਣਜੀਤ ਵੱਲ ਆਪਣੀ ਸੰਗੀਨ ਤਾਣ ਕੇ ਦੀਪਾ ਹੇਰਾਂ ਵਾਲਾ ਬੋਲਿਆ ਕਿ ਇਹਦਾ ਰਿਵਾਲਵਰ ਕਿੱਥੇ ਆ? ਰਿਵਾਲਵਰ ਤਾਂ ਇਹਨਾਂ ਕੋਲ ਹੁੰਦਾ ਨਹੀਂ। ਰਣਜੀਤ ਦੇ ਮਸਾਂ ਹੀ ਬੋਲ ਨਿਕਲੇ ਸੀ। ਚੰਗਾ ਚਾਬੀ ਕੱਢ ਕੇ ਫੜਾ ਦੇ ਕਾਰ ਦੀ। ਰਣਜੀਤ ਨੇ ਚਾਬੀ ਦੇ ਦਿੱਤੀ ਸੀ ਤੇ ਤਿੰਨੋਂ ਜਣੇ ਫਿਰ ਇਹ ਉੱਥੋਂ ਕਹਿ ਲਈਏ ਵੀ ਨਿਕਲ ਗਏ। ਤਾਂ ਇੱਦਾਂ ਕਹਿ ਲਈਏ ਚਮਕੀਲੇ ਦਾ ਉਸ ਦਿਨ ਕਤਲ ਹੋਇਆ। ਉੱਧਰ ਗੋਲੀਆਂ ਚੱਲਣ ਤੋਂ ਬਾਅਦ ਭੱਜਦੇ ਹੋਏ ਲਾਲ ਚੰਦ ਤੇ ਨਿਹਾਲਾ ਰਾਹ ਵਿੱਚ ਇੱਕ ਦੂਜੇ ਨੂੰ ਮਿਲ ਗਏ। ਇਸ ਵਕਤ ਤੱਕ ਨਿਹਾਲਾ ਇਹੀ ਸਮਝਦਾ ਸੀ ਕਿ ਉਹਦਾ ਭਰਾ ਲਾਲ ਵੀ ਮਾਰਿਆ ਜਾ ਚੁੱਕਾ ਹੋਵੇਗਾ, ਕਿਉਂਕਿ ਗੋਲੀ ਚੱਲਦਿਆਂ ਹੀ ਦੋਨੋਂ ਸਾਹ ਛੱਡ ਕੇ ਭੱਜ ਤੁਰੇ ਸੀ। ਲਾਲ ਦੀ ਬਾਂਹ 'ਚ ਗੋਲੀ ਲੱਗੀ ਹੋਣ ਕਰਕੇ ਖੂਨ ਨਿਕਲ ਰਿਹਾ ਤਾਂ ਤਾਂ ਉਹਨਾਂ ਨੇ ਭੱਜਦਿਆਂ ਹੋਇਆਂ ਨੇ ਰਾਹ ਜਾਂਦੇ ਇੱਕ ਟੈਂਪੂ ਨੂੰ ਰੋਕਿਆ ਤੇ ਗੋਲੀ ਲੱਗਣ ਬਾਰੇ ਦੱਸਿਆ, ਪਰ ਟੈਂਪੂ ਵਾਲੇ ਨੇ ਉਹਨਾਂ ਨੂੰ ਚੜ੍ਹਾਉਣ ਤੋਂ ਇਨਕਾਰ ਕਰਤਾ। ਉਹ ਕਿਸੇ ਝਮੇਲੇ 'ਚ ਨਹੀਂ ਸੀ ਪੈਣਾ ਚਾਹੁੰਦਾ। ਨਿਹਾਲਾ ਤੇ ਲਾਲ ਸੜਕ ਉੱਪਰ ਫਿਲੌਰ ਵੱਲ ਨੂੰ ਭੱਜਦੇ ਚਲੇ ਗਏ। ਰਾਹ ਵਿੱਚ ਇੱਕ ਟਾਂਗਾ ਜਾ ਰਿਹਾ ਸੀ। ਨਿਹਾਲੇ ਨੇ ਲਾਲ ਨੂੰ ਸਮਝਾਇਆ ਸੀ ਵੀ ਇਸ ਟਾਂਗੇ ਵਾਲੇ ਨੂੰ ਦੱਸੀ ਨਾ ਵੀ ਤੇਰੇ ਗੋਲੀ ਲੱਗੀ ਹੋਈ ਹੈ, ਨਹੀਂ ਤਾਂ ਇਹਨੇ ਵੀ ਨਹੀਂ ਚੜ੍ਹਾਉਣਾ, ਇਹਨੂੰ ਆਪਾਂ ਆਖ ਦੇਵਾਂਗੇ ਕਿ ਸੱਟ ਵੱਜੀ ਹੈ। ਤਾਂ ਲਾਲ ਚੰਦ ਨੇ ਇਸੇ ਤਰ੍ਹਾਂ ਹੀ ਕੀਤਾ। ਟਾਂਗੇ ਵਾਲਾ ਉਹਨੂੰ ਫਿਲੌਰ ਹਸਪਤਾਲ ਮਾ ਛੱਡ ਕੇ ਚਲੇ ਗਿਆ। ਹਸਪਤਾਲ ਜਾਣ ਤੱਕ ਲਾਲ ਨੇ ਬਾਂਹ ਕੱਪੜੇ ਨਾਲ ਘੁੱਟ ਕੇ ਫੜੀ ਹੋਈ ਸੀ, ਪਰ ਉਹਦੇ ਵਿੱਚੋਂ ਖੂਨ ਦੀਆਂ ਤਤੀਰੀਆਂ ਵਗ ਰਹੀਆਂ ਸੀ। ਲਾਲ ਨੇ ਡਾਕਟਰਾਂ ਨੂੰ ਦੱਸਿਆ ਸੀ ਕਿ ਉਹਦੇ ਗੋਲੀ ਲੱਗੀ ਹੋਈ ਹੈ। ਡਾਕਟਰਾਂ ਨੇ ਇਲਾਜ ਕਰਨ ਤੋਂ ਜਵਾਬ ਦਿੰਦਿਆਂ ਕਿਹਾ ਸੀ ਕਿ ਇਹ ਪੁਲਿਸ ਕੇਸ ਬਣਦਾ, ਪਹਿਲਾਂ ਪੁਲਿਸ ਨੂੰ ਸੂਚਿਤ ਕਰਕੇ ਪੁਲਿਸ ਵਾਲੇ ਨਾਲ ਲੈ ਕੇ ਆਓ, ਫੇਰ ਤੁਹਾਡਾ ਇਲਾਜ ਕਰਾਂਗੇ। ਨਿਹਾਲੇ ਤੇ ਲਾਲ ਨੇ ਬੜੀਆਂ ਮਿੰਨਤਾਂ ਕੀਤੀਆਂ ਉਹਦੀਆਂ, ਪਰ ਡਾਕਟਰ ਨਹੀਂ ਮੰਨੇ। ਹਾਰ ਕੇ ਲਾਲ ਹੋਰੀਂ ਫਿਲੌਰ ਥਾਣੇ ਮਾ ਚਲੇ ਗਏ ਸੀ। ਉਹਨਾਂ ਨੇ ਉੱਥੇ ਜਾ ਕੇ ਪੁਲਿਸ ਨੂੰ ਸਾਰੀ ਘਟਨਾ ਬਾਰੇ ਦੱਸਿਆ ਸੀ। ਦੋ ਸਿਪਾਹੀ ਫਿਰ ਲਾਲ ਨੂੰ ਹਸਪਤਾਲ ਲੈ ਕੇ ਗਏ ਸੀ ਤੇ ਉਹਨਾਂ ਨੇ ਉਹਦਾ ਇਲਾਜ ਵੀ ਕਰਵਾਇਆ। ਇਹ ਸਮੇਂ ਤੱਕ ਲਾਲ ਇਹੀ ਸਮਝਦਾ ਸੀ ਕਿ ਗੋਲੀ ਉਹਦੀ ਬਾਂਹ ਦੇ ਅੰਦਰੇ ਸੀ, ਲੇਕਿਨ ਡਾਕਟਰ ਨੇ ਨਿਰੀਖਣ ਕਰਕੇ ਦੱਸਿਆ ਸੀ ਕਿ ਗੋਲੀ ਤਾਂ ਉਹਦੇ ਇੱਕ ਪਾਸੇ ਲਾ ਕੇ ਦੂਜੇ ਪਾਸੇ ਨਿਕਲ ਚੁੱਕੀ ਹੈ। ਡਾਕਟਰਾਂ ਨੇ ਇਹਦੇ ਪੱਟੀ ਕਰਤੀ, ਪਰ ਖੂਨ ਬੰਦ ਹੋਣ ਦਾ ਨਾਂ ਨਹੀਂ ਸੀ ਲੈ ਰਿਹਾ। ਪੱਟੀ ਵਿੱਚ ਵੀ ਰਿਸੀ ਜਾ ਰਿਹਾ ਸੀ। ਤਾਂ ਅਮਰ ਸਿੰਘ ਚਮਕੀਲਾ ਡਰਾਈਵਰ ਰਣਜੀਤ ਸਿੰਘ ਖੁੱਲ੍ਹੇ ਦਾੜੇ ਵਾਲਾ ਕੇਸਾਧਾਰੀ ਸਿੱਖ ਸੀਗਾ। ਸ਼ਾਇਦ ਇਸੇ ਵਜ੍ਹਾ ਕਰਕੇ ਉਹਦੀ ਜਾਨ ਬਚ ਗਈ ਸੀ। ਤਾਂ ਕੁਝ ਕੁ ਪਲਾਂ ਵਿੱਚ ਪਿੰਡ ਦੀ ਪੰਚਾਇਤ ਦੇ ਮੈਂਬਰ ਹੋਰ ਪਿੰਡ ਵਾਸੀ ਉੱਥੇ ਜਮ੍ਹਾਂ ਹੋ ਗਏ। ਪੁਲਿਸ ਨੂੰ ਇਤਲਾਹ ਕਰਨ ਤੇ ਬੰਦੇ ਭੇਜੇ ਗਏ ਤੇ ਹੌਲੀ ਹੌਲੀ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਪਿੰਡ ਦੀ ਪੰਚਾਇਤ ਵਾਲਿਆਂ ਨੇ ਇਹੀ ਸਲਾਹ ਬਣਾਈ ਸੀ ਕਿ ਕਾਤਲਾਂ ਨੂੰ ਜਾਣਦੇ ਹੋਣ ਦੇ ਬਾਵਜੂਦ ਵੀ ਇਹ ਪੁਲਿਸ ਨੂੰ ਇਹੀ ਬਿਆਨ ਦੇਣਗੇ ਕਿ ਕਾਤਲਾਂ ਦੇ ਮੂੰਹ ਬੰਨੇ ਸੀ। ਉਹਨਾਂ ਨੇ ਕਿਸੇ ਨੇ ਕਾਤਲਾਂ ਨੂੰ ਨਹੀਂ ਪਛਾਣਿਆ।
ਡੇਢ ਦੋ ਘੰਟੇ ਬਾਅਦ ਫਿਰ ਥਾਣਾ ਨੂਰ ਮਹਿਲ ਤੇ ਥਾਣਾ ਫਿਲੌਰ ਤੋਂ ਦੋ ਪੁਲਿਸ ਟੁਕੜੀਆਂ ਮੌਕਾ ਏ ਵਾਰਦਾਤ ਤੇ ਪਹੁੰਚ ਗਈਆਂ। ਪੁਲਿਸ ਨੇ ਆਪਣੀ ਲੋੜੀਂਦੀ ਕਾਰਵਾਈ ਕੀਤੀ, ਗਵਾਹਾਂ ਦੇ ਬਿਆਨ ਲਏ ਤੇ ਮੌਤ ਦੇ ਭੈ ਕਾਰਨ ਕਾਤਲਾਂ ਨੂੰ ਪਛਾਣ ਦੇ ਜਿਹੜੀ ਪਛਾਣਨ ਵਾਲਾ ਸੀਗਾ ਬਿਆਨ ਇਹ ਲੋਕ ਦੇ ਨਹੀਂ ਸੀ ਰਹੇ ਡਰਦੇ ਮਾਰੇ, ਕਿਸੇ ਨੇ ਪਛਾਣ ਨਹੀਂ ਦੱਸੀ ਕਿ ਕਾਤਲ ਕੌਣ ਸੀਗੇ। ਤਾਂ ਜਿਹੜਾ ਮਣਕੂ ਸੀਗਾ, ਪੁਲਿਸ ਨੇ ਵਿਆਹ ਵਾਲੇ ਘਰ ਜਾ ਕੇ ਲੁਕਿਆ ਮਣਕੂ, ਇਹਨੂੰ ਰਜਾਈਆਂ ਚ ਵਿੱਚ ਲੁਕੇ ਨੂੰ ਕੱਢਿਆ ਤਾਂ ਉਸ ਵਕਤ ਵੀ ਉਹ ਡਰਦਾ ਮਾਰਾ ਥਰ-ਥਰ ਕੰਬ ਰਿਹਾ ਸੀ। ਸਾਰੀਆਂ ਲਾਸ਼ਾਂ ਦੀਆਂ ਜੇਬਾਂ ਚੋਂ ਸਾਰਾ ਸਮਾਨ ਤੇ ਪਹਿਨੇ ਹੋਏ ਗਹਿਣੇ ਪੁਲਿਸ ਨੇ ਆਪਣੇ ਕਬਜ਼ੇ ਮਾ ਲੈ ਲਏ ਸੀ। ਚਮਕੀਲੇ ਨੇ ਸੱਜੇ ਹੱਥ ਮਾ ਪਹਿਨੀ ਹੋਈ ਸੋਨੇ ਦੀ ਮੁੰਦੀ, ਗਲੇ ਦੀ ਸੋਨੇ ਵਾਲੀ ਸੰਗਲੀ, ਸੱਜੇ ਹੱਥ ਵਿਚਲਾ ਕੜਾ ਬੜੀ ਜੱਦੋ-ਜਹਿਦ ਨਾਲ ਉਤਾਰਿਆ ਗਿਆ ਸੀ। ਪੁਲਿਸ ਵੱਲੋਂ ਸਾਰੀਆਂ ਲਾਸ਼ਾਂ ਨੂੰ ਇੱਕ ਟਰਾਲੀ ਮਾ ਪਾ ਕੇ ਫਿਲੌਰ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ। ਕਤਲ ਉਪਰੰਤ ਤਕਰੀਬਨ ਪੌਣੇ ਇੱਕ ਚਾਰ ਵਜੇ ਤਿੰਨੋਂ ਜਿਹੜੇ ਕਾਤਲ ਸੀਗੇ ਅਮਰ ਸਿੰਘ ਚਮਕੀਲੇ ਦੇ ਦਫ਼ਤਰ ਵਿੱਚ ਗਏ ਤੇ ਹੰਕਾਰ 'ਚ ਉਹਨਾਂ ਨੇ ਕਿਹਾ ਸੀ ਕਿ ਤੁਹਾਡਾ ਚਮਕੀਲਾ ਚਮਕਾ ਦਿੱਤਾ, ਜਾ ਕੇ ਚੱਕ ਲਓ। ਇਹ ਤੋਂ ਬਾਅਦ ਉਹਨਾਂ ਨੇ ਹੋਰ ਗਾਇਕਾਂ ਦੇ ਦਫ਼ਤਰਾਂ 'ਮਾ ਜਾ ਕੇ ਵੀ ਧਮਕੀਆਂ ਦਿੱਤੀਆਂ ਸੀ ਤੇ ਕਿਹਾ ਸੀ ਕਿ ਅਗਰ ਤੁਸੀਂ ਵੀ ਗਰਮ ਗੀਤ ਗਾਉਣ ਤੋਂ ਬਾਜ਼ ਨਾ ਆਏ ਤਾਂ ਤੁਹਾਡਾ ਹਸ਼ਰ ਵੀ ਚਮਕੀਲੇ ਵਾਲਾ ਹੋਣਾ। ਤਾਂ ਦੇਖਦੇ ਹੀ ਦੇਖਦੇ ਕਲਾਕਾਰਾਂ ਦੇ ਬਹੁਤ ਸਾਰੇ ਦਫ਼ਤਰ ਬੰਦ ਵੀ ਹੋ ਗਏ ਸੀ। ਸ਼ਾਮ ਨੂੰ ਪੰਜ ਕੁ ਵਜੇ ਜਲੰਧਰ ਦੂਰਦਰਸ਼ਨ ਤੋਂ ਅਮਰ ਸਿੰਘ ਚਮਕੀਲੇ ਦੀ ਮੌਤ ਦੀ ਖਬਰ ਨਸ਼ਰ ਹੋਈ ਤਾਂ ਕੋਚਰ ਮਾਰਕੀਟ ਵਿੱਚ ਰਹਿ ਰਹੀ ਲਾਲ ਚੰਦ ਦੀ ਪਤਨੀ ਨੇ ਮੌਜੀ ਦੁੱਗਰੀ ਨੂੰ ਜਾ ਕੇ ਦੱਸਿਆ ਸੀ। ਉਹ ਤੇ ਗਾਇਕ ਚਮਨ ਲਾਲ ਚਮਨ ਨਾਲ ਫਿਲੌਰ ਹਸਪਤਾਲ ਰਵਾਨਾ ਹੋ ਗਿਆ। ਤਾਂ ਗਾਇਕ ਕੁਲਦੀਪ ਪਾਰਸ, ਅਮਰ ਅਰਸ਼ੀ ਤੇ ਹੋਰ ਕਈ ਗਾਇਕ ਵੀ ਮਹਿਸਮਪੁਰ ਵੱਲ ਪਤਾ ਲੱਗਦਿਆਂ ਤੁਰ ਪਏ ਸੀ। ਮੌਜੀ ਹੋਰੀ ਜਦੋਂ ਹਸਪਤਾਲ ਪਹੁੰਚੇ ਤਾਂ ਲਾਲ ਨਲਕੇ ਤੇ ਆਪਣੀ ਲਿਬੜੀ ਬਾਂਹ ਧੋ ਰਿਹਾ ਸੀ। ਚਮਕੀਲੇ ਦਾ ਪਿਤਾ ਹਰੀ ਸਿੰਘ ਤੇ ਉਹਦੇ ਭਰਾ ਲਸ਼ਕਰ ਤਾਰੀ ਤੋਂ ਇਲਾਵਾ ਅਮਰਜੋਤ ਦਾ ਭਰਾ ਪੱਪੂ ਉੱਥੇ ਪਹਿਲਾਂ ਹੀ ਪਹੁੰਚੇ ਹੋਏ ਸੀਗੇ। ਸਾਰਾ ਹਸਪਤਾਲ ਫੌਜੀ ਛਾਉਣੀ ਦਾ ਰੂਪ ਧਾਰ ਚੁੱਕਿਆ ਸੀ। ਉੱਥੇ ਚਾਰੇ ਪਾਸੇ ਪੁਲਿਸ ਹੀ ਪੁਲਿਸ ਸੀਗੀ। ਤਾਂ ਮੌਜੀ ਦੁੱਗਰੀ ਵਾਲੇ ਨੇ ਪੁਲਿਸ ਵਾਲਿਆਂ ਨੂੰ ਦੱਸਿਆ ਸੀ ਕਿ ਉਹ ਚਮਕੀਲੇ ਦਾ ਭਰਾ ਏ। ਉਹਨਾਂ ਨੇ ਉਹਨੂੰ ਅੱਗੇ ਜਾਣ ਦੀ ਇਜਾਜ਼ਤ ਦੇ ਦਿੱਤੀ। ਪਾਰਸ ਨੇ ਉਹਨਾਂ ਨੂੰ ਦੱਸਿਆ ਸੀ ਕਿ ਉਹ ਚਮਕੀਲੇ ਦਾ ਗੁਰਭਾਈ ਹੈ। ਦੂਜਾ ਚਮਨ ਲਾਲ ਵੀ ਸਾਥੀ ਕਲਾਕਾਰ ਸੀ। ਉਹਨਾਂ ਨੇ ਤਿੰਨਾਂ ਨੂੰ ਫਿਰ ਅੰਦਰ ਜਾਣ ਦੇ ਦਿੱਤਾ। ਇਹਨਾਂ ਨੇ ਅੰਦਰ ਜਾ ਕੇ ਦੇਖਿਆ ਸੀ ਅਮਰਜੋਤ ਚਮਕੀਲੇ ਦੀਆਂ ਲਾਸ਼ਾਂ ਨਗਨ ਅਵਸਥਾ ਵਿੱਚ ਪਈਆਂ ਸੀਗੀਆਂ। ਖੂਨ ਬਹੁਤ ਵਹਿ ਚੁੱਕਾ ਹੋਣ ਕਰਕੇ ਉਹਨਾਂ ਦੀਆਂ ਲਾਸ਼ਾਂ ਦੁਆਲੇ ਲਹੂ ਦੇ ਛੱਪੜ ਲੱਗੇ ਪਏ ਸੀ। ਡਾਕਟਰਾਂ ਨੇ ਕਫਨ ਲਿਆਉਣ ਲਈ ਕਿਹਾ ਤਾਂ ਚਮਨ ਲਾਲ ਚਮਨ ਤੇ ਮੌਜੀ ਲਾਸ਼ਾਂ ਢੱਕਣ ਲਈ ਕੱਪੜਾ ਲੈਣ ਚਲੇ ਗਏ। ਚਮਨ ਲਾਲ ਤੇ ਮੌਜੀ ਨੇ ਸਫੇਦ ਕੱਪੜੇ ਦਾ ਥਾਨ ਲਿਆ ਕੇ ਦੇ ਦਿੱਤਾ ਤਾਂ ਕੁਝ ਹੀ ਪਲਾਂ 'ਚ ਉਹ ਵੀ ਖੂਨ ਨਾਲ ਗੱਚ ਹੋ ਗਿਆ। ਡਾਕਟਰਾਂ ਨੇ ਹੋਰ ਕੱਪੜੇ ਦੀ ਮੰਗ ਕੀਤੀ ਤਾਂ ਚਮਨ ਲਾਲ ਜਾਣ ਲੱਗਾ ਤਾਂ ਉਹਨੂੰ ਰਾਹ ਵਿੱਚ ਇੱਕ ਹੋਰ ਗਾਇਕ ਸੁਮੀਨ ਸੋਮਾ ਕਲਾਲ ਵਾਲਾ ਮਿਲਿਆ। ਇਹਨੇ ਰੋਕ ਕੇ ਕਹਿੰਦਾ ਕਿ ਬਾਈ ਇਹ ਕਹਿੰਦਾ ਮੈਨੂੰ ਲਿਆਉਣ ਦੇ ਕੱਪੜਾ, ਮੈਂ ਲੈ ਕੇ ਆਉਣਾ। ਸੋਮਾ ਜਾ ਕੇ ਹੋਰ ਥਾਨ ਲੈ ਕੇ ਆਇਆ। ਫਿਰ ਪੋਸਟਮਾਰਟਮ ਦੀ ਕਾਰਵਾਈ ਸਮਾਪਤ ਕਰਨ ਤੋਂ ਉਪਰੰਤ ਫਿਰ ਲਾਸ਼ਾਂ ਨੂੰ ਵਾਰਸਾਂ ਦੇ ਹਵਾਲੇ ਕੀਤਾ ਗਿਆ। ਉਸ ਤੋਂ ਬਾਅਦ ਲਾਸ਼ਾਂ ਨੂੰ ਫਿਰ ਇਹਦੇ ਘਰੇ ਲਿਆਂਦਾ ਗਿਆ। ਅਗਲੀ ਸਵੇਰ ਗਾਇਕ ਤੇ ਚਮਕੀਲੇ ਦੇ ਵਾਕਫ ਮੂੰਹ ਦੇਖਣ ਆਉਣੇ ਸ਼ੁਰੂ ਹੋ ਗਏ ਸੀ। ਜਗਦੇਵ ਸਿੰਘ ਜੱਸੋਵਾਲ ਨੇ ਪਹੁੰਚ ਕੇ ਪਾਰਸ ਤੇ ਅਮਰ ਅਰਸ਼ੀ ਨੂੰ ਸਾਰੇ ਗਾਇਕਾਂ ਨੂੰ ਬੁਲਾਉਣ ਭੇਜਤਾ। ਹਨੀਤ ਨੀਤੂ ਨੇ ਆ ਕੇ ਚਮਕੀਲੇ ਦੀ ਲਾਸ਼ ਦੇਖੀ ਸੀ ਤਾਂ ਉਹਦੀਆਂ ਵੀ ਧਾਹਾਂ ਨਿਕਲ ਗਈਆਂ। ਹਰਜੀਤ ਗਿੱਲ ਦੇ ਪਿੰਡ ਦਾ ਸਰਬਣ ਸਿੰਘ ਤੇ ਉਹਦਾ ਭਰਾ ਮਹਿੰਦਰ ਸਿੰਘ ਗਿੱਲ ਆਪਣੇ ਪੱਚੀ ਸਾਲਾਂ ਜਵਾਨ ਭਰਾ ਦੀ ਲਾਸ਼ ਨੂੰ ਆ ਕੇ ਲੈ ਗਏ ਸੀ। ਦੁਪਹਿਰ ਤੱਕ ਜਮਾਲਪੁਰ ਕੋਠੀ ਵਿੱਚ ਕਾਫੀ ਇਕੱਠ ਹੋ ਗਿਆ ਸੀ।
ਅਮਰਜੋਤ ਤੇ ਚਮਕੀਲੇ ਦੇ ਮ੍ਰਿਤਕ ਦੇਹਾਂ ਨੂੰ ਟੈਂਪੂ 'ਚ ਪਾ ਕੇ ਦੁੱਗਰੀ ਲਿਆਂਦਾ ਗਿਆ ਸੀ। ਚਮਕੀਲੇ ਦੇ ਜੱਦੀ ਪਿੰਡ ਵਿੱਚ ਫੇਰਾ ਪਵਾ ਕੇ ਨੇੜੇ ਦੇ ਸ਼ਮਸ਼ਾਨ ਘਾਟ ਵਿੱਚ ਚਾਰ ਪੰਜ ਵਜੇ ਦੇ ਕਰੀਬ ਅਮਰਜੋਤ ਚਮਕੀਲੇ ਨੂੰ ਇੱਕ ਸਾਂਝੀ ਚਿਤਾ ਉੱਪਰ ਲਟਾ ਕੇ ਸੰਸਕਾਰ ਕਰ ਦਿੱਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਕਹਿ ਲਈਏ ਵੀ ਅਰਦਾਸ ਜਦੋਂ ਹੋਣੀ ਸੀਗੀ ਤਾਂ ਅਰਦਾਸ ਉਸ ਵਕਤ ਦਹਿਸ਼ਤ ਇੰਨੀ ਸੀਗੀ, ਚਮਕੀਲੇ ਦੇ ਭੋਗ ਪਾਉਣ ਜਾਂ ਅਰਦਾਸ ਕਰਨ ਦੀ ਗ੍ਰੰਥੀ singh ਵੀ ਤਿਆਰ ਨਹੀਂ ਸੀ ਹੁੰਦਾ ਤੇ ਨਾ ਹੀ ਭੋਗ ਸਮੇਂ ਕੋਈ ਸ਼ਰਧਾਂਜਲੀ ਦੇਣ ਦੀ ਹਿੰਮਤ ਕਰਦਾ ਸੀ। ਜਗਦੇਵ singh ਜੱਸੋਵਾਲ ਨੇ ਫਿਰ ਜਿਗਰਾ ਕਰਕੇ ਕਿਹਾ ਤਾਂ ਉਸ ਸਮੇਂ ਵੀ ਇਹ ਸਿਰਫ ਇਹ ਲੋਕਾਂ ਦੇ ਟੋਲੇ ਦਾ ਕੰਮ ਹੈ, ਚਮਕੀਲਾ ਮਾਰਨ ਨਾਲ ਅਸ਼ਲੀਲਤਾ ਨਹੀਂ ਮੁੱਕਣੀ। ਹੁਣ ਚਮਕੀਲੇ ਦੀਆਂ ਕੈਸਟਾਂ ਨਹੀਂ ਸੁਣੀਆਂ, ਸਗੋਂ ਕਹਿੰਦਾ ਵੀ ਪਹਿਲਾਂ ਨਾਲੋਂ ਦੁੱਗਣੀਆਂ ਵਿਕੂਗੀਆਂ ਚਮਕੀਲੇ ਦੀਆਂ। ਕਹਿੰਦਾ ਤੁਸੀਂ ਚਮਕੀਲੇ ਦੀਆਂ ਧਾਰਮਿਕ ਟੇਪਾਂ ਨਹੀਂ ਸੁਣੀਆਂ, ਅਗਰ ਸੁਣੀਆਂ ਹੁੰਦੀਆਂ ਤਾਂ ਆਹ ਕੰਮ ਨਾ ਕਰਦੇ। ਤਾਂ ਹੋਇਆ ਵੀ ਇੱਦਾਂ ਹੀ ਹੈ, ਉਹ ਤੋਂ ਮਰੇ ਤੋਂ ਬਾਅਦ ਦੁੱਗਣੀਆਂ ਕੈਸਟਾਂ ਵੀ ਕਹਿੰਦੇ ਹੁਣ ਤੱਕ ਇਹ ਵੱਜੀ ਜਾਂਦਾ ਤੇ ਨਾ ਹੀ ਅਸ਼ਲੀਲਤਾ ਖਤਮ ਹੋਈ ਹੈ। ਸੋ ਖੈਰ ਇਹ ਸੀਗੀ ਅੱਜ ਦੀ ਵੀਡੀਓ, ਕਿੱਦਾਂ ਚਮਕੀਲੇ ਦੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਿਸ ਦਿਨ ਇਹ ਇਹਦਾ ਕਤਲ ਹੋਇਆ ਸਾਰੀ ਗੱਲਬਾਤ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।